ਹਾਏ ਹਾਏ ਕੁੜੇ, ਮੈਂ ਮਰ ਜਾ, ਅੱਠ ਲੱਖ ਰੁਪਈਆ।
ਹੋਰ ਭੂਆ ਪੁੱਛਣਾ, ਸਾਨੂੰ ਤਾਂ ਬਾਪੂ ਦੀ ਪਤਾ ਕਿੰਨੀ ਟੈਨਸ਼ਨ ਰਹਿੰਦੀ ਹੈ ਦਿਨ ਰਾਤ। ਆ ਤੂੰ ਦੇਖਿਆ ਨਹੀਂ ਕਿੰਨੀ ਪਤਲੀ ਹੋ ਗਈ ਮੈਂ ਟੈਨਸ਼ਨ ਲੈ ਲੈ ਕੇ। ਨਹੀਂ ਮੇਰੀ ਗੱਲ ਸੁਣ ਭੂਆ, ਕੱਲਾ ਹੁਣ ਬਾਪੂ ਹੀ ਰਹਿ ਕੇ ਦੇਖਣ ਨੂੰ, ਹੋਰ ਕੌਣ ਹੈ ਭਲਾ?
ਹੋਰ ਭੂਆ ਦੇਖੀ ਬੇਬੇ ਤਾਈ ਬਾਗੀ ਪਹਿਲਾਂ, ਜੇ ਬਾਪੂ ਨੂੰ ਵੀ ਕੁਛ ਹੋ ਗਿਆ ਸਾਡਾ ਤਾਂ ਕੁਛ ਨਹੀਂ ਸੱਚੀ।
ਨਾ ਕੋਈ ਨਾ ਪੁੱਤ, ਰੋਵੋ ਨਾ ਤੁਸੀਂ, ਕੋਈ ਨਾ। ਇਹ ਇੰਨਾ ਕਰਜ਼ਾ ਕੁੜੇ ਚੜ ਕਾਹਦੇ ਨਾਲ ਗਿਆ?
ਉਤਰਿਆ ਕਦੋਂ ਦੀ ਭੂਆ, ਵਿਆਹ ਵੇਲੇ ਤਾਂ ਚੜੇ ਹੋਏ ਨੇ ਪੈਸੇ।
ਹੋਰ ਉਰੇ ਕਿਹੜਾ ਕੋਈ ਕੰਮ ਕਰਨ ਵਾਲਾ ਹੈ?
ਭੂਆ ਮੇਰੀ ਗੱਲ ਸੁਣ, ਡਾਕਟਰ ਕਹਿੰਦਾ ਇਹਨੂੰ ਕੋਈ ਇਹੀ ਜਿਹੀ ਖਬਰ ਸੁਣਾਓ ਜਿਹਦੇ ਨਾਲ ਇਹਦੀ ਟੈਨਸ਼ਨ ਲੈ ਜੇ। ਫੇਰ ਭਾਈ ਮੇਰੇ ਤਾਂ ਦਿਮਾਗ 'ਚ ਜਿਹੜੀ ਗੱਲ ਆ ਗਈ ਮੈਂ ਤਾਂ ਬੋਲਤੀ, ਗੁੱਸਾ ਕਰੀ ਭਾਵੇਂ ਗੱਲਾਂ ਕਰੀ।
ਹਾਂ।
ਤੂੰ ਐ ਦੇਖ ਲੈ ਭੂਆ, ਮੇਰੀ ਗੱਲ ਸੁਣ, ਉਹਦੇ ਵਾਲਾ ਹੈਗਾ ਬਾਹਰ ਕੰਮ ਕਰਦਾ ਹੈ, ਉਹ ਜਿਹੜੇ ਪੰਦਰਾਂ ਹਜ਼ਾਰ ਕਮਾਉਂਦਾ ਉੱਥੇ ਹੀ ਖਾ ਜਾਂਦਾ ਹੈ। ਤੇ ਆ ਮੇਰੇ ਵਾਲਾ ਬੇਲੜ ਉਹ ਕੋਈ ਡੱਕਾ ਨਹੀਂ ਤੋੜਦਾ, ਕਰਜ਼ਾ ਕਿੱਥੋਂ ਉਤਰੂਗਾ ਇਹ?
ਮੈਂ ਤਾਂ ਬਾਪੂ ਨੂੰ ਫਿਰ ਗੱਲਾਂ ਗੱਲਾਂ 'ਚ ਐਂ ਕਹਿਤਾ, ਮਹਾਂ ਲੈ ਦਵਾਈ ਬੰਦ ਹੋ ਜੂਗੀ। ਦਵਾਈ ਤਾਂ ਬੰਦ ਹੋਈ ਨਹੀਂ, ਪਰ ਪਹਿਲਾਂ ਨਾਲ ਫਰਕ ਪੈ ਗਿਆ। ਪਹਿਲਾਂ ਤਾਂ ਲੋਕਾਂ ਦੇ ਰੂੜੀਆਂ ਤੇ ਹੱਥ ਮਾਰਦਾ ਫਿਰਦਾ ਸੀ।
ਮਸਾਂ ਫੜ ਕੇ ਲਿਆਉਂਦੀ ਸੀ ਅਸੀਂ ਤਾਂ, ਗਵਾਂਢੀ ਦੱਸਦੇ ਸੀ ਸਾਨੂੰ ਤਾਂ।
ਕੁੜੇ ਮੈਨੂੰ ਕੁੜੇ ਮੈਨੂੰ ਕਦੇ ਵੀ ਨਹੀਂ ਦੱਸਿਆ ਤੁਸੀਂ।
ਸੁਣ ਤਾਂ ਲੈ ਭੂਆ, ਮੈਂ ਤਾਂ ਫਿਰ ਮੂੰਹ ਚੋਂ ਗੱਲ ਐ ਨਿਕਲ ਗਈ। ਮੈਂ ਕਿਹਾ ਬਾਪੂ, ਮੈਂ ਕਿਹਾ ਤੈਨੂੰ ਖੁਸ਼ਖਬਰੀ ਸੁਣਾਵਾਂ, ਮੈਂ ਕਿਹਾ ਆਪਣੀ ਭੂਆ ਨੇ ਐ ਕਿਹਾ ਵੀ ਉਹ ਹੁਣ ਕਦੇ ਵੀ ਅਹ, ਜ਼ਮੀਨ ਦਾ ਠੇਕਾ ਨਹੀਂ ਲੈਂਦੀ ਹੈਗੀ। ਬਾਪੂ ਦੀ ਤਾਂ ਫਿਰ ਦਵਾਈ ਬੰਦ ਹੋ ਗਈ ਤੀ, ਜਮੀ ਠੀਕ ਹੋ ਗਿਆ ਬਾਪੂ ਤਾਂ ਟੱਲੀ ਵਰਗਾ ਹੋਣਾ।
ਜਮੀ ਠੀਕ ਹੋ ਗਿਆ।
ਪਰ ਹੁਣ ਭੂਆ ਗੱਲ ਤੇਰੇ ਹੱਥ 'ਚ ਹੈ, ਕਿਤੇ ਤੂੰ ਠੇਕਾ ਮੰਗ ਲੈ, ਅਸੀਂ ਕਿਹੜਾ ਦੇਖ ਖਾਣੀ ਖਾਣੀ ਐ, ਇਕੱਠਾ ਦੇ ਦਾਂਗੇ ਛੇ ਮਹੀਨਿਆਂ ਦਾ,
ਪਰ ਹੁਣ ਭੂ- ਨਾਲੇ ਮੇਰੀ ਗੱਲ ਸੁਣ, ਹੁਣ ਭੂਆ ਆਪਦੇ ਟੱਬਰ ਵਾਲੀ ਹੋ ਰਹੀ ਹੈ।
ਆ ਸੱਚ ਛੇ ਸਾਲਾਂ ਦਾ।
ਗੱਲ ਤਾਂ ਸੁਣ ਭੈਣੇ, ਹੁਣ ਭੂਆ ਆਪਦੇ ਟੱਬਰ ਵਾਲੀ ਹੋ ਰਹੀ ਹੈ, ਆਪਣਾ ਹੁਣ ਕਿਉਂ ਸੋਚੂਗੀ? ਇਹਦੇ ਵੀ ਤਾਂ ਭੂਆ ਦੇ ਕਿੰਨੇ ਨੁਕਸਾਨ ਹੋ ਗਏ, ਹੁਣ ਭੂਆ ਦਾ ਕੀ ਹੱਕ ਬਣਦਾ?
ਹਾਂ ਚੱਲ ਫਿਰ ਪ੍ਰੀਤ ਕੋਈ ਹੋਰ ਬਹਾਨਾ ਭਾਲਾ ਬਈ, ਬਾਪੂ ਦੀ ਦਵਾਈ ਤਾਂ ਛਡਾਉਣੀ ਏ ਪਊਗੀ, ਇਹ ਤਾਂ ਬੜਾ ਔਖਾ ਹੋ ਜਾਊਗਾ।
ਨਾ ਨਾ ਕੋਈ ਨਾ ਕੋਈ ਨਾ ਕੋਈ ਨਾ, ਇਹ ਤਾਂ ਫਿਰ ਮੇਰਾ ਵੀ ਭਰਾ ਹੈ, ਐ ਪੁੱਤ ਖਾਣੇ ਦਾ ਮੈਂ ਆਪਦੇ ਭਰਾ ਖਾਤਰ ਕੁਛ ਵੀ ਨਹੀਂ ਸੋਚੂਗੀ। ਕੋਈ ਨਾ, ਮੈਂ ਸਹਿੰਦੇ ਸਹਿੰਦੇ ਗੱਲ ਕਰ ਲੂੰਗੀ ਆਪਦੇ ਬਾਈ ਨਾਲ।
ਨੀ ਭੂਆ, ਸਾਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ ਬਾਪੂ ਦੀ ਟੈਨਸ਼ਨ ਕਰਕੇ, ਤਾਂ ਹੀ ਤਾਂ ਅੱਜ ਦਿਨੇ ਪਈਆਂ ਦੀ ਘੁੱਕ ਹੋਈਆਂ।
ਹਾਏ ਭੂਆ, ਤੂੰ ਕਿਤੇ ਬਾਪੂ ਨੂੰ ਐ ਨਾ ਕਹਿ ਦੀ ਵੀ ਮੈਨੂੰ ਤੇਰੀਆਂ ਨੂੰਹਾਂ ਨੇ ਦੱਸਤਾ ਤੂੰ ਬਿਮਾਰ ਐ। ਡਾਕਟਰ ਨੇ ਕਿਹਾ ਬਾਪੂ ਨੂੰ ਐ ਪਤਾ ਨਾ ਲੱਗੇ ਵੀ ਬਾਪੂ ਦਿਮਾਗ ਦੀ ਦਵਾਈ ਖਾਂਦਾ ਐ, ਉਹ ਤਾਂ ਗੋਡਿਆਂ ਦੀ ਗੋਡਿਆਂ ਦੀ ਕਹਿ ਕੇ ਦਿਖਾਉਂਦੇ ਆ ਦਵਾਈ।
ਹਾਂ, ਜ਼ਿਆਦਾ ਟੈਨਸ਼ਨ ਲੈ ਜੂ।
ਅੱਛਾ।
ਤੂੰ ਉਹਨੂੰ ਐ ਕਹਿ ਦੀ ਹੁਣ ਸਿੱਧਾ, ਸਾਡਾ ਨਾਂ ਤਾਂ ਲਾਈ ਨਾ, ਤੂੰ ਨਾ ਆਪਦੇ ਵੱਲੋਂ ਕਹੀਂ ਬਾਈ ਮੈਂ ਤਾਂ ਐ ਆਈ ਤੀ ਵੀ ਮੈਂ ਨਾ ਹੁਣ ਕਦੇ ਠੇਕਾ ਨਹੀਂ ਲੈਂਦੀ, ਵੀ ਐ ਕਰਕੇ ਮੇਰੇ ਤਾਂ ਮੁੰਡੇ ਕਾਮਯਾਬ ਹੋ ਗਏ, ਉਹਨਾਂ ਦੀ ਜ਼ਿੰਦਗੀ ਬਣ ਗਈ, ਮੈਂ ਹੁਣ ਕੀ ਕਰਨੇ ਨੇ ਪੈਸੇ। ਬਸ ਅਸੀਂ ਤੈਨੂੰ ਚੋਰੀਆਂ ਫੜਾਈਏ ਛਪੋਰੀਆਂ ਫੜਾਈਏ, ਜਿਵੇਂ ਮਰਜ਼ੀ ਠੇਕਾ ਤੇਰੇ ਹੱਥ 'ਚ ਧਰਿਆ ਕਰਾਂਗੇ।
ਹੋਰ ਭੂਆ, ਠੇਕਾ ਭੈਣ ਮਰਾਵੇ, ਤੂੰ ਆਪਦਾ ਭਾਈ ਬਚਾਉਣਾ ਕਹਣਾ, ਮੈਨੂੰ ਐਂ ਦੱਸ। ਤੇ ਨਾਲੇ ਮੇਰੀ ਗੱਲ ਸੁਣ, ਅੱਜ ਜਦੋਂ ਨਾਨਕ ਸ਼ੱਕ ਭਰਨੀ ਸੀ ਨਾ, ਤੇਰੀ ਕੁੜੀ ਦਾ ਵਿਆਹ ਸੀ ਜਦੋਂ, ਉਦੋਂ ਵਿਚਾਰੇ ਦੀ ਕੁਛ ਜ਼ਿਆਦਾ ਟੈਨਸ਼ਨ ਪੈ ਗਈ ਸਿਰ ਤੇ। ਸਾਨੂੰ ਪਤਾ ਹੈ ਉਹਨੇ ਕਿਵੇਂ ਮੰਗ ਤੰਗ ਕੇ ਉਹ ਨਾਨਕ ਸ਼ੱਕ ਭਰੀ ਐ। ਉਹਨੂੰ ਬਸ ਐ ਤੀ ਵੀ ਕਿਤੇ ਬਸ ਮੇਰੀ ਭੈਣ ਦੀ ਨਾ ਇੱਜ਼ਤ ਨੂੰ ਮਾੜਾ ਮੋਟਾ ਦਾਗ ਨਾ ਲੱਗ ਜੇ, ਕੋਈ ਐ ਨਾ ਕਹਿ ਦੇ ਵੀ ਇਹਦੇ ਪੇਕਿਆਂ ਨੇ ਕੁਛ ਦਿੱਤਾ ਨਹੀਂ।
ਤੂੰ ਬੱਸ ਕਰ ਕੁੜੇ ਪ੍ਰੀਤ, ਹੁਣ ਭੂਆ ਦੇ ਦਿਮਾਗ ਤੇ ਨਾ ਲੋੜ ਪਾ ਦੀ ਬਾਈ, ਆਉਣ ਸਾਰ ਨਾਲ ਇਹੀ ਜਿਹੀ ਗੱਲਾਂ ਛੇੜ ਕੇ ਵੇਗੀ, ਦੁੱਧ 'ਚ ਪੱਤੀ ਪਾ ਕੇ ਲਿਆ ਜਾ।
ਮੈਂ ਹੁਣੀ ਲਿਆਉਣੀ ਆ।
ਕੁੜੇ ਨਾ ਵੀਰ, ਰੱਬ ਦਾ ਵਾਸਤਾ, ਮੈਂ ਤਾਂ ਕੁਛ ਨਹੀਂ ਪੀਣਾ।
ਮੈਨੂੰ ਤਾਂ ਸਾਰੀ ਭੁੱਖ ਭੱਜ ਗਈ। ਹਾਏ ਹਾਏ ਕੁੜੇ, ਮੈਨੂੰ ਪਤਾ ਵੀ ਨਹੀਂ ਮੇਰੇ ਭਾਈ ਨੂੰ ਐਡਾ ਰੋਗ ਲੱਗ ਗਿਆ ਟੈਨਸ਼ਨ ਦਾ।
ਭੂਆ, ਵੱਡਾ ਦੁੱਖ ਤਾਂ ਇਹ ਹੈ ਵੀ ਬਾਪੂ ਨੂੰ ਵਿਚਾਰੇ ਨੂੰ ਆਪ ਨੂੰ ਵੀ ਨਹੀਂ ਪਤਾ ਮੈਂ ਕਾਹਦੀ ਦਵਾਈ ਖਾਣਾ। ਦੇਖ ਲੈ, ਦਵਾਈ ਕਿਹੜਾ ਐ ਦਿੰਨੇ ਆ, ਦਾਲ ਚ ਘੋਲ ਕੇ ਗੋਲੀਆਂ ਫੇਰ ਦਿੰਨੇ ਆ ਜਾਂ ਦੁੱਧ ਚ, ਉਹਨੂੰ ਤਾਂ ਪਤਾ ਹੀ ਨਹੀਂ ਮੈਂ ਗੋਲੀਆਂ ਖਾਨਾ।
ਹਾਂ,
ਐਡੀਆਂ ਐਡੀਆਂ ਰਿਪੋਰਟਾਂ ਨੇ, ਦੇਖ ਕੇ ਦਿਲ ਘਟਦਾ ਹੈ।
ਦੇਖੇ ਨਹੀਂ ਆਂਦੀਆਂ ਭੂਆ, ਜੇ ਤੂੰ ਦੇਖ ਲੇਂਗੀ ਸੌ ਲੱਗੇ ਤੂੰ ਤਾਂ ਚੱਕਰ ਖਾ ਕੇ ਡਿੱਗ ਜਾਏਂਗੀ, ਜਿੱਡੇ ਏਡੇ ਏਡੇ ਰਿਪੋਰਟਾਂ ਨੇ ਉਹਦੀਆਂ।
ਨਾ ਮੈਨੂੰ ਤਾਂ ਪੜ੍ਹਨੀਆਂ ਨਹੀਂ ਆਉਂਦੀਆਂ ਪੁੱਤ, ਮੈਂ ਤਾਂ ਅਨਪੜ੍ਹ ਹਾਂ।
ਪੜ੍ਹਨੀਆਂ ਸਾਨੂੰ ਕਿਹੜਾ ਹੁੰਦੀਆਂ ਨੇ, ਸਾਨੂੰ ਵੀ ਡਾਕਟਰ ਨੇ ਦੱਸਿਆ ਤੀ।
ਹਾਂ,
ਹੋਰ ਹੁਣ ਤੂੰ ਦੇਖ ਲੈ ਭੂਆ,
ਉਹਨੇ ਤਾਂ ਨਹੀਂ, ਜੱਸੀ ਨੇ ਤਾਂ ਨਹੀਂ ਤੇਰੇ ਗੱਲ ਕਰੀ ਹੀ ਜੀ?
ਨਾ ਮੈਨੂੰ ਤਾਂ ਕੁਛ ਨਹੀਂ।
ਉਹਨੂੰ ਤਾਂ ਦੱਸ,
ਦੇਖ ਲੈ ਕਿੱਡੀ ਖਰਾਬ ਹੈ ਕੁੜੇ, ਜਮੀ ਨਹੀਂ ਗੱਲ ਕਰਦੀ ਕਿ ਉਹਦਾ ਕੀ ਕੁਛ ਲੱਗਦਾ ਨਹੀਂ ਉਹ।
ਮੇਰੀ ਗੱਲ ਸੁਣ, ਉਹਦੇ ਨੂੰ ਦੱਸੀ ਵੀ ਨਾ ਤੂੰ ਹੁਣ।
ਨਾ ਮੈਂ ਤਾਂ ਕਾਹਨੂੰ ਕਰਦੀ ਹਾਂ, ਮੈਂ
ਹਾਂ
ਉਹਦੇ ਵੀ ਗੱਲ ਏ ਨਾ ਛੇੜੀ, ਉਹ ਤਾਂ ਪਹਿਲੀ ਹੀ ਭਾਲਦੀ ਐ ਵੀ ਬੁੜਾ ਮਰ ਜੇ ਕਦੋਂ ਜ਼ਮੀਨ ਵੰਡਾਈਏ।
ਤਾਂ ਪੁੱਤ।
ਹਾਂ, ਜ਼ਮੀਨ ਤੇ ਆਖਿਆ ਉਹਦੀ, ਸੱਚ ਦੱਸਣੀ ਭੁੱਲ ਗਈ ਮੈਂ ਤਾਂ ਤੈਨੂੰ।
ਹੂੰ
ਆ ਪਰਸੋਂ ਚੌਥੇ ਲੜ ਕੇ ਗਈ ਹੈ ਸਾਡੇ ਨਾਲ, ਕਹਿੰਦੀ ਮੈਂ ਵੀ ਦੇਖਦੀ ਆ ਕਿਵੇਂ ਮੈਨੂੰ ਅੱਧੀ ਜ਼ਮੀਨ ਨਹੀਂ ਦਿੰਦੇ।
ਹੂੰ
ਨਾ ਮੇਰੀ ਗੱਲ ਸੁਣ ਭੂਆ, ਅਸੀਂ ਦੋ ਜਣੀਆਂ ਕੱਲੀਆਂ ਬਾਪੂ ਨੂੰ ਸਾਂਭਦੀਆਂ ਤੇ ਉਹ ਮੈਡਮ ਕੱਲੀ ਅੱਧਾ ਹਿੱਸਾ ਭਾਲਦੀ ਐ, ਹੱਕ ਬਣਦਾ ਉਹਦਾ ਕੋਈ?
ਹਾਂ, ਨਾ ਨਾਲੇ ਉਹ ਗੱਲ ਨਹੀਂ ਦੱਸੀ ਆਪਦੀ ਮਾਂ ਨੂੰ ਕਿਵੇਂ ਘਰੋਂ ਕੱਢਤਾ ਤੀ, ਚਾਹ ਨਹੀਂ ਪਿਆਉਂਦੀ ਹੈਗੀ ਆਪਦੀ ਮਾਂ ਨੂੰ।
ਨਹੀਂ ਤੇਰੇ ਬਾਰੇ ਵੀ ਸੌ ਸੌ ਗੱਲਾਂ ਕਰਦੀ ਤੀ, ਉਹ ਤਾਂ ਅਸੀਂ ਹਜਮ ਕਰੀ ਬੈਠੇ ਅੰਦਰ। ਪਤਾ ਕੀ ਕਹਿੰਦੀ ਤੀ? ਕਹਿੰਦੀ ਚੌੜੀ ਹੋ ਕੇ ਆ ਜਾਂਦੀ ਐ, ਜਮਾ ਉਦੋਂ ਆਉਂਦੀ ਐ ਜਦੋਂ ਠੇਕੇ ਦਾ ਟਾਈਮ ਹੁੰਦਾ ਹੈ।
ਦੇਖ ਲੈ,
ਕਹਿੰਦੀ ਊਂ ਆ ਕੇ ਥੋੜੀ ਜਾਤ ਪੁੱਛਦੀ ਐ।
ਨਾਲੇ ਕਹਿੰਦੀ ਨਕੋਚਾਂ ਕੱਢਦੀ ਐ, ਸਾਡਾ ਕੱਚਾ ਘਰ ਹੈ।
ਹਾਂ, ਕਹਿੰਦੀ ਸਾਡੇ ਘਰੇ ਤਾਂ ਹੀ ਨਹੀਂ ਆਉਂਦੀ, ਸਾਡਾ ਕੱਚਾ ਘਰ ਹੈਗਾ ਸਾਡੀ, ਤਾਂ ਕਰਕੇ ਕਹਿੰਦੀ ਚਾਹ ਨਹੀਂ ਪੀਂਦੀ, ਨਖਰੋ ਆ ਕਹਿੰਦੀ ਨਖਰੋ।
ਹੂੰ, ਦੇਖ ਲੈ। ਨਾ ਜੇ ਉਹ ਐਡੀ ਹੁੰਦੀ, ਮੇਰੀ ਗੱਲ ਸੁਣ ਕੁੜੇ, ਹੁਣ ਭੂਆ ਤੂੰ ਉਹਨਾਂ ਦੇ ਆਈ ਐ, ਤੇਰੇ ਨਾਲ ਨਾ ਆਉਂਦੀ ਛੱਡਣ ਤੈਨੂੰ।
ਕੁੜੇ ਵੀਰ, ਗੱਲ ਸੁਣੋ ਮੇਰੀ, ਰੱਬ ਦਾ ਵਾਸਤਾ ਚੁੱਪ ਕਰ ਜੋ।
ਹਾਂ
ਮੇਰੇ ਤਾਂ ਤੁਸੀਂ ਸਿਰ ਦੁਖਣ ਲਾਤਾ, ਇੱਕ ਤਾਂ ਉੱਚੀ ਬੋਲਦੀ ਆ, ਦੂਜਾ ਭਾਈ ਆਹ ਗੱਲ ਸੁਣਾ ਕੇ ਮੈਨੂੰ ਤਾਂ ਅਟੈਕ ਹੋਣ ਵਾਲਾ ਹੋ ਗਿਆ।
ਭੂਆ ਤੂੰ ਟੈਨਸ਼ਨ ਕਿਉਂ ਲੈਨੀ ਐ? ਪੈਸੇ ਤਾਂ ਤੈਨੂੰ ਦੇਵਾਂਗੇ ਅਸੀਂ, ਚੋਰੀਆਂ ਦੇ ਦਾਂਗੇ।
ਭੂਆ, ਤੂੰ ਕਾਸੇ ਚੀਜ਼ ਦੀ ਟੈਨਸ਼ਨ ਨਾ ਲਈ, ਅਸੀਂ ਤੇਰੇ ਨਾਲ ਖੜੀਆਂ, ਠੀਕ ਹੈ? ਜੇ ਕੋਈ ਗੱਲਬਾਤ ਹੋਈ ਨਾ ਸਾਨੂੰ ਦੱਸੀ। ਨਾਲੇ ਮੇਰੀ ਗੱਲ ਸੁਣ, ਹੁਣ ਤੂੰ ਭਾਈ ਆਪੇ ਸੋਚ ਲਈ ਵੀ ਠੇਕਾ ਰੱਖਣਾ ਹੈ ਕਿ ਦੇਣਾ ਹੈ। ਬਾਕੀ ਤੂੰ ਆਪਦੇ ਘਰ ਕਣੀ ਵੀ ਦੇਖਣਾ ਹੈ, ਜਿਹੜਾ ਕੁਝ ਕਰਨਾ ਹੈ ਨਾ ਸੋਚ ਸਮਝ ਕੇ ਕਰੀ ਭੂਆ ਬਣ ਕੇ। ਸਾਨੂੰ ਤਾਂ ਬਾਪੂ ਦੀ ਬਲਾਈ ਟੈਨਸ਼ਨ ਹੈ, ਸੌਂ ਲੱਗੇ ਬਲਾਈ ਟੈਨਸ਼ਨ ਹੈ ਭੂਆ ਬਾਪੂ ਦੀ ਸਾਨੂੰ ਤਾਂ, ਸਾਡਾ ਕਿਹੜਾ ਬਾਪ ਹੈਗਾ ਪਿੱਛੇ।
ਬਸ ਪੁੱਤ, ਬਸ ਬਸ ਧੀਏ, ਬਸ ਕਰੋ, ਰੋਵੋ ਨਾ ਤੁਸੀਂ, ਚੁੱਪ ਕਰ ਜਾ ਬਸ। ਖਸਮਾਂ ਨੂੰ ਖਾਂਦਾ ਖੜ ਕੇ ਠੇਕਾ, ਮਸਾਂ ਮਸਾਂ ਮੇਰੇ ਇੱਕ ਭਰਾ ਹੈਗਾ, ਮੈਂ ਨਹੀਂ ਲਿਜਾਂਦੀ ਠੇਕਾ ਠੂਕਾ, ਤੁਸੀਂ ਕਹਿ ਦਿਓ।
ਭੂਆ ਮੇਰੀ ਗੱਲ ਸੁਣ, ਤੈਨੂੰ ਚਾਹੇ ਆਪਦਾ ਭਰਾ ਨਾ ਪ- ਪਿਆਰਾ ਹੋਵੇ, ਪਰ ਸਾਨੂੰ ਤਾਂ ਭਾਈ ਬਾਪੂ ਸਾਡਾ ਨਾ ਜਾਨ ਤੋਂ ਪਿਆਰਾ ਹੈ।
ਲੈ ਦੇਖ ਲੈ ਨਪੁੱਤੇ ਦੀ ਉਹ, ਮੈਨੂੰ ਮੇਰਾ ਭਰਾ ਸਿੱਟਿਆ ਹੋਇਆ। ਨਾਲੇ ਐਂ ਕਰਿਓ, ਮੈਂ ਤੁਹਾਨੂੰ ਇੱਕ ਸਕੀਮ ਦੱਸਦੀ ਆ ਭਾਈ, ਤੁਸੀਂ ਐਂ ਕਹਿ ਦਿਓ ਤੁਹਾਡੇ ਬਾਪੂ ਨੂੰ ਵੀ ਲਿਆ ਬਾਪੂ ਠੇਕਾ ਅਸੀਂ ਫੜਾ ਦਿਆਂਗੇ। ਫਿਰ ਭਾਈ ਤੁਸੀਂ ਨਾ ਠੇਕਾ ਆਪਦੇ ਕੋਲੇ ਚੱਲ ਕਬੀਲਦਾਰੀ 'ਚ ਚਲਾ ਲਿਓ, ਮੈਂ ਨਹੀਂ ਲਿਜਾਂਦੀ।
ਬਸ ਭੂਆ, ਉਹ ਤਾਂ ਅਸੀਂ ਆਪੇ ਉਹ ਕਰ ਲਾਂਗੇ, ਤੂੰ ਇੱਕ ਵਾਰੀ ਨਾ ਬਸ ਬਾਪੂ ਨੂੰ ਨਾ ਹੌਸਲਾ ਜਿਹਾ ਦੇ ਦੀ, ਉਹ ਮਨਾ ਤਾਂ ਕਰੂਗਾ ਉਹ ਵੀ ਮੈਂ ਨਹੀਂ ਲੈਂਦਾ, ਤੂੰ ਲੈ ਜਾ ਲੈ ਜਾ, ਪਰ ਤੂੰ ਧੱਕੇ ਨਾਲ ਦੇ ਦੀ
ਹਾਂ
ਹਾਂ,
ਉਹਨੂੰ, ਐ ਆ ਵੀ ਕਿਤੇ ਮੇਰੀ ਭੈਣ ਦਾ ਦਿਲ ਨਾ ਟੁੱਟ ਜੇ, ਚਾਰੇ ਪਾਸੇ ਦੇਖਦਾ ਹੈ।
ਤੂੰ ਆਪਦੇ ਆਪਦੇ ਬਨੀਓ ਪਹਿਲੀ ਕਹਿ ਦੀ ਵੀ ਮੈਂ ਤਾਂ ਤਾਂ ਆਈ ਆ ਗੱਲ ਕਰਨਾ।
ਹਾਂ ਵੀ ਭਾਈ ਮੈਂ ਤਾਂ ਦੇਖ ਲੈ ਅੱਜ ਤੱਕ ਨਾ ਜਿੰਨਾ ਲਿਜਾਣਾ ਤੀ ਲੈ ਗਈ, ਅੱਜ ਤੋਂ ਬਾਅਦ ਠੇਕਾ ਤੁਹਾਡਾ ਹੀ ਹੈ, ਮੈਂ ਨਹੀਂ ਲੈ ਕੇ ਜਾਂਦੀ।
ਕਹਿ ਦੂੰ ਮੈਂ ਆਪਦੇ ਹਿਸਾਬ ਨਾਲ। ਚੱਲ ਮੈਂ ਕਹਿ ਦੂੰ ਵੀ ਭਾਈ ਮੈਂ ਤਾਂ ਤੈਨੂੰ ਉਹੀ ਕਹਿੰਦੀ ਸੀ ਵੀ ਠੇਕਾ ਲੈਣ ਆਈ ਆ, ਮੈਂ ਐਸ ਨਹੀਂ ਦੁੱਧ ਦਿੰਦੀ ਜਾਂ ਹੋਰ ਵੀ, ਦੇਖਾਂ ਮੇਰਾ ਬਾਈ ਕੀ ਕਹਿੰਦਾ ਮੈਨੂੰ।
ਹਾਂ, ਤਰੀਕੇ ਜੇ ਨਾਲ ਸਮਝਾਈ।
ਇਹ ਤਾਂ ਆਪਾਂ ਨੂੰ ਬਾਈ ਇੱਕ ਗੱਲ, ਇੱਕ ਤਰੀਕਾ ਹੋਰ ਆਪਾਂ ਨੂੰ ਕਰਨਾ ਪਊਗਾ। ਮੈਂ ਦੱਸਾਂ ਤੈਨੂੰ ਪ੍ਰੀਤ, ਜਿਵੇਂ ਮੇਰਾ ਦਿਲ ਕਹਿੰਦਾ, ਇਹ ਤਾਂ ਆਪਾਂ ਨੂੰ ਹੁਣ ਪੰਜ ਛੇ ਮਹੀਨੇ ਠਹਿਰ ਕੇ ਭੂਆ ਵਾਲੀ ਜ਼ਮੀਨ ਵੀ ਬਾਪੂ ਦੇ ਨਾਂ ਕਰਾਉਣੀ ਪਊਗੀ।
ਹੋਰ ਮੈਨੂੰ ਤਾਂ ਇਹੀ ਟੈਨਸ਼ਨ ਹੈ ਵੀ ਕਿਤੇ ਉਹੀ ਨਾ ਬਾਪੂ ਨੂੰ ਕਦੇ ਦੌਰਾ ਦੂਰਾ ਪੈ ਜੇ ਨਹੀਂ ਟੈਨਸ਼ਨ ਨਾਲ।
ਹੌਸਲਾ ਜਿਹਾ ਹੋ ਜਾਊਗਾ ਬਾਪੂ ਨੂੰ ਬਾਈ, ਉਹੀ ਲੱਗਦਾ ਦੋ ਕਿੱਲੇ ਕੀ ਘੱਟ ਹੁੰਦੇ ਨੇ।
ਹਾਂ
ਨਾ ਕੋਈ ਨਾ ਕੋਈ ਨਾ ਕਰਾ ਦੂੰ ਧੀਏ, ਮੈਂ ਕਰਾ ਦੂੰ।
ਹਾਂ, ਅਸੀਂ ਕਿਹੜਾ ਭੂਆ ਉਹੀ ਗੱਲ ਆ ਭੱਜੇ ਜਾਂਦੇ ਆ ਕਿਤੇ, ਇੱਥੇ ਹੀ ਬੈਠੇ ਆ, ਜਦੋਂ ਮਰਜ਼ੀ ਆਈ, ਤੇਰਾ ਘਰ ਹੈ।
ਨਾ ਹਾਂ ਇਹ ਤਾਂ
ਹਾਂ, ਨਾਲੇ ਅਸੀਂ ਕਿਹੜਾ ਭੂਆ ਐ ਆ ਵੀ ਤੇਰੇ ਨਾਲ ਵਰਤਦੇ ਨਹੀਂ, ਸਾਰਾ ਕੁਛ ਤਿੱਥੇ ਤੇ ਹਰ ਤੈਨੂੰ ਟਾਈਮ ਤੇ ਦਿੰਨੇ ਆ ਨਾ।
ਹਾਂ, ਵਰਤਦੇ ਨਹੀਂ
ਹਾਂ ਹਾਂ ਹਾਂ
ਦਿੰਨੇ ਆ ਬਾਈ, ਦਿੰਨੇ ਆ। ਲੈ
ਹਾਂ, ਦੋ ਦੋ ਸੂਟ ਭੇਜ ਦੇ ਇੱਕ ਦੀ ਥਾਂ ਤੇ ਤੈਨੂੰ।
ਹਾਂ ਨਾ ਇਹ ਤਾਂ
ਹਾਂ ਹਾਂ,
ਉਹ ਤੋਂ ਤਾਂ ਕਦੇ ਸਰਿਆ ਵੀ ਨਹੀਂ ਸੂਟ।
ਹਾਂ ਚਲੋ ਛੱਡੋ ਖਹਿੜਾ, ਕੋਈ ਗੱਲ ਨਹੀਂ, ਮੈਂ ਨਹੀਂ ਲਿਆਂਦੀ ਠੇਕਾ।
ਚੱਲ ਬਹਿ ਜਾ ਭੂਆ, ਮੈਂ ਲਿਆਉਣੀ ਆ ਦੁੱਧ ਬਣਾ ਕੇ।
ਬਾਈ
ਹਾਂ ਭਾਈ।
ਆਪਦਾ ਧਿਆਨ ਰੱਖਿਆ ਕਰ ਬਾਈ, ਮੈਨੂੰ ਤਾਂ ਦੇਖਣ ਨੂੰ ਤੂੰ ਹੀ ਹੈ ਇਕੱਲਾ,
ਉਹ ਲੈ, ਆਹ ਕੀ ਗੱਲ, ਐਡੀ ਛੇਤੀ ਨਹੀਂ ਮੈਂ ਮਰਦਾ, ਕਾਮਲੀ ਹੋਈ ਆ ਤੂੰ?
ਤੇਰੇ ਬਿਨਾ ਮੇਰਾ ਤਾਂ ਜੱਗ 'ਚ ਸੀਰ ਹੀ ਨਹੀਂ ਰਹਿਣਾ ਬਾਈ।
ਓਹੋ, ਕੋਈ ਸੁਪਨਾ ਸੁਪਨਾ ਆ ਗਿਆ ਪੁੱਤ ਤੈਨੂੰ?
ਨਾ ਨਾ ਸੁਪਨਾ ਕਾਹਨੂੰ ਆ ਗਿਆ ਬਾਈ, ਮੈਨੂੰ ਤਾਂ ਬਸ ਬਾਹਲੀ ਤੇਰੀ ਫਿਕਰ ਹੋਈ ਪਈ ਆ।
ਲੈ, ਫਿਕਰ ਵਾਲੀ ਕੀ ਗੱਲ ਹੈਗੀ, ਤੂੰ ਤਾਂ ਉਹੀ ਮਾਰਨ ਨੂੰ ਫਿਰਦੀ ਆ ਮੈਨੂੰ।
ਲੈ ਦੇਖ ਲੈ ਹੈ ਕਾਮਲਾ, ਮੈਂ ਤੈਨੂੰ ਕਿਉਂ ਮਾਰਨ ਨੂੰ ਫਿਰਦੀ ਆ?
ਹੋਰ ਹੋਰ ਗੱਲਾਂ ਹੀ ਇਹੋ ਜਿਹੀਆਂ ਨੇ, ਮੈਂ ਚੰਗਾ ਭਲਾ ਤੁਰਿਆ ਫਿਰਦਾਗਾ, ਕੰਮ ਧੰਦਾ ਕਰਦਾ, ਕੋਈ ਚੱਕਰ ਨਹੀਂਗਾ, ਆਹ ਪਤਾ ਨਹੀਂ ਕਿੱਥੋਂ ਤੂੰ ਉਹ ਕਰ ਲਿਆ।
ਹਾਂ ਹਾਂ ਹੁਣ ਤਾਂ ਤੂੰ ਠੀਕ ਐ, ਵਧੀਆ ਐ।
ਹੂੰ ਹਾਂ,
ਮੈਂ ਤੈਨੂੰ ਐ ਕਦੋਂ ਕਹਿੰਨੀ ਆ, ਮੈਂ ਊਂ ਕਹਿੰਨੀ ਆ ਵੀ ਟਾਈਮ ਸਿਰ ਕੋਈ ਦਵਾਈ ਬੂਟੀ ਜਿਹੜੀ ਲੈਣੀ ਐ ਟਾਈਮ ਸਿਰ ਲੈ ਲਿਆ ਕਰ ਗੌਰ ਨਾਲ, ਤੇ ਆਪਦਾ ਸਿਹਤ ਦਾ ਖਿਆਲ ਰੱਖਿਆ ਕਰ।
ਲੈ, ਉਹ ਦਵਾਈ ਦਵਾਈ ਮੈਂ ਕੋਈ ਨਹੀਂ ਲੈਂਦਾ ਹੈਗਾ, ਉਹੀ ਨਾ ਬੋਲੀਆਂ ਮਾਰਿਆ ਕਰ, ਆ ਜਾ ਉੱਥੇ ਦਵਾਈ ਲੈ ਲਿਆ ਕਰ।
ਚੰਗਾ ਚੱਲ,
ਗੋਡੇ ਦੀ ਦਵਾਈ ਚੱਲਦੀ ਆ, ਪਤਾ ਨਹੀਂ ਕੀ ਫਾਹਾ ਪੈ ਗਿਆ ਇਹਨੂੰ।
ਪਰਮਾਤਮਾ ਮੇਰੇ ਭਾਈ ਨੂੰ ਲੰਮੀ ਸਾਰੀ ਉਮਰ ਕਰੀ ਸੱਚੇ ਪਾਤਸ਼ਾਹ, ਮੇਰੇ ਬਾਈ ਦਾ ਤਾਂ ਬਾਲ ਵਿੰਗਾ ਨਾ ਹੋਵੇ। ਮੈਨੂੰ ਤਾਂ ਜਦੋਂ ਦਾ ਬਹੂਆਂ ਨੇ ਦੱਸਿਆ, ਮੇਰੇ ਤਾਂ ਜਣੀ ਨਾ ਸਰੀਰ 'ਚ ਜਾਨ ਹੀ ਨਹੀਂ ਰਹੀ। ਹਾਏ ਹਾਏ, ਕਿਤੇ ਮੇਰੇ ਭਰਾ ਨੂੰ ਹੀ ਨਾ ਕੁਛ ਹੋ ਜੇ, ਖਸਮਾਂ ਨੂੰ ਖਾਂਦੇ ਠੇਕੇ ਖੜ ਕੇ। ਮੇਰੇ ਪੋਤੇ ਪੋਤੀਆਂ ਕਿਹੜਾ ਮੈਨੂੰ ਜ਼ਿਆਦੇ ਥੇਗੜੀਆਂ ਲਾਉਣਗੇ, ਮੇਰਾ ਅੰਮਾ ਜਾਇਆ ਵੀਰ ਹੈਗਾ।
ਸਤਿ ਸ਼੍ਰੀ ਅਕਾਲ ਬੂਆ।
ਸਤਿ ਸ੍ਰੀ ਅਕਾਲ ਭਾਈ, ਜਿਉਂਦਾ ਵਸਦਾ ਰਹਿ।
ਹੋਰ ਠੀਕ ਹੈ? ਕਦੋਂ ਆਈ ਸੀ?
ਵੇ ਆਈ ਤਾਂ ਮੈਂ ਥੋੜਾ ਚਿਰ ਹੀ ਹੋਇਆ ਆਈ ਨੂੰ। ਤੂੰ ਕਿਹੜੇ ਪਾਸਿਓਂ ਆਇਆ?
ਮੈਂ ਕੰਮ ਤੋਂ ਆਇਆ ਹੁਣ।
ਵੇ ਭਾਈ,
ਹਾਂ,
ਨਾਲੇ ਨਾ ਮਾੜਾ ਮੋਟਾ ਡੱਕਾ ਕੰਮ ਦਾ ਘਰੇ ਤੋੜ ਲਿਆ ਕਰੋ। ਆ ਸਾਰਾ ਤੇਰੇ ਪਿਓ ਦੇ ਗਲ ਪਾ ਰੱਖਿਆ ਧੰਦਾ, ਢਿੱਲਾ ਮੱਠਾ ਉਹ ਹੈਗਾ। ਨਾਲੇ ਉਹਦੀ ਦਵਾਈ ਦਵੂਈ ਦਾ ਧਿਆਨ ਰੱਖਿਆ ਕਰ, ਆਪ ਪੜ੍ਹਿਆ ਲਿਖਿਆ, ਉਹਨੂੰ ਜਾ ਕੇ ਟਾਈਮ ਤੇ ਦਵਾਈ ਦਵਾ ਕੇ ਲਿਆਇਆ ਕਰ। ਜੇ ਕੋਈ ਖੁਰਾਕ ਖੁੰਝਦੀ ਹੈ ਤਾਂ ਉਹਦਾ ਵੀ ਤੈਨੂੰ ਹੱਕ ਬਣਦਾ ਤੇਰਾ ਗੌਰ ਕਰਨ ਦਾ ਵੀ ਵੇਲਾ ਕਵੇਲਾ।
ਮੇਰੇ ਪਿਓ ਨੂੰ?
ਲੈ ਨਾ ਹੋਰ ਮੇਰੇ ਪਿਓ ਨੂੰ ਸਿਵਿਆਂ ਚ ਪਏ ਨੂੰ ਦਵਾਈ ਦਵੇਂਗਾ ਤੂੰ?
ਮੇਰੇ ਪਿਓ ਨੂੰ ਪਰ ਕਾਹਦੀ ਦਵਾਈ ਦੇਣੀ ਹੈ?
ਬੇ ਕਿਤੇ ਇਹ ਤੂੰ ਵੀ ਪੜਦਾ ਤਾਂ ਨਹੀਂ ਰੱਖਿਆ।
ਕੀ ਹੋ ਗਿਆ? ਬਿਮਾਰ ਬਮੂਰ ਤਾਂ ਨਹੀਂ ਹੋ ਰਿਹਾ ਕਿਤੇ?
ਬੇ ਉਹ ਢਿੱਲਾ ਮੱਠਾ ਜਿਹਾ ਸਰੀਰ ਰਹਿੰਦਾ ਫੇਰ ਵੀ।
ਮੇਰੇ ਪਿਓ ਦਾ ਉਹ ਤਾਂ ਘੋੜੇ ਵਰਗਾ, ਉਹਨੂੰ ਤਾਂ ਕੁਝ ਵੀ ਨਹੀਂ ਹੋਇਆ।
ਇਹ ਸੁੱਖ ਨਾਲ ਘੋੜੇ ਵਰਗਾ ਹੀ ਰਹੇ, ਘੋੜੇ ਵਰਗੇ ਦਾ ਹੀ ਭਾ ਹੈਗਾ, ਤਕੜਾ ਰਹੇ, ਹਜੇ ਉਮਰ ਵੀ ਕੀ ਹੈ ਉਹਦੀ।
ਕੀ ਹੋ ਗਿਆ ਭੂਆ, ਤੂੰ ਠੀਕ ਹੈ?
ਹਾਏ ਹਾਏ ਬੇ ਮੈਂ ਤਾਂ ਠੀਕ ਆ, ਮੈਂ ਤੈਨੂੰ ਐ ਕਹਿਨੀ ਆਪਦੇ ਪਿਓ ਦਾ ਖਿਆਲ ਰੱਖਿਆ ਕਰ, ਨਾਲੇ ਦਵਾਈ ਦਵਾਈ ਆਪ ਦੇ ਦਿਆ ਕਰ ਜਿਹੜੀ ਕੋਈ ਉਹਦੀ ਦਵਾਈ ਹੈਗੀ।
ਪਰ ਉਹ ਤਾਂ ਕੋਈ ਦਵਾਈ ਨਹੀਂ ਖਾਂਦਾ ਭੂਆ।
ਹੈਂ, ਦਵਾਈ ਨਹੀਂ ਖਾਂਦਾ? ਉਹ ਬਹੂਆਂ ਤਾਂ ਕਹਿੰਦੀਆਂ ਦਵਾਈ ਖਾਂਦਾ। ਫਿਰ ਤੈਨੂੰ ਚੱਲ ਗੋਡੇ ਗੂਡਿਆਂ ਦੀ ਖਾਂਦਾ ਹੋਊਗਾ ਕਾਸੇ ਦੀ। ਚੰਗਾ ਪੀ ਲੈ ਚਾਹ ਪਾਣੀ।
ਪਤਾ ਨਹੀਂ। ਹੋਰ ਠੀਕ ਹੈ ਘਰ ਪਰਿਵਾਰ ਭੂਆ?
ਹਾਂ ਹਾਂ ਸਾਰੇ ਠੀਕ ਨੇ।
ਤੂੰ ਖੈਰ ਸੁੱਖ ਨਾਲ ਹੀ ਆਈ ਦੀ ਹੋਈ?
ਹਾਂ ਹਾਂ ਮੈਂ ਤਾਂ ਮਿਲਣ ਹੀ ਆਈ ਆ। ਕਿ ਨਾਮ ਆ?
ਨਾ ਨਾ, ਮੈਂ ਕਿਉਂ ਨਾ ਲੈ, ਤੇਰਾ ਘਰ ਹੈ ਭੂਆ ਭਲਾ।
ਫਿਰ ਤੂੰ ਤਾਂ ਮੈਨੂੰ ਐਂ ਜੇ ਪੁੱਛਣ ਲੱਗ ਗਿਆ ਵੀ।
ਨਾ ਨਾ, ਮੈਨੂੰ ਐਂ ਜੇ ਹੋ ਗਿਆ ਮਹਾ ਕਈ ਵਾਰੀ ਚੱਲ ਜੇ ਹਨਾ।
ਹਾਂ ਅੱਛਾ ਅੱਛਾ, ਨਾ ਨਾ ਮੈਂ ਤਾਂ ਮਿਲਣ ਆਈ ਆ, ਮੈਂ ਲਾ ਕੇ ਆਵਾਂ ਦੋ ਚਾਰ।
ਹਾਂ, ਨਾ ਨਾ, ਚੱਲ ਕੋਈ ਚਾਹ ਪਾਣੀ ਪੀ ਲੈ, ਤੇਰੀਆਂ ਨੂੰਹਾਂ ਨੇ ਦੇ ਦੇ ਰੋਟੀ ਪਾਣੀ।
ਹਾਂ ਹਾਂ ਰੋਟੀ ਖਾ ਲਈ, ਚਾਹ ਪਾਣੀ ਪੀ ਲਿਆ, ਬਸ ਸਾਰਾ ਠੀਕ ਹੈ ਵਧੀਆ।
ਅੱਛਾ ਫੇਰ ਠੀਕ ਹੈ, ਚੱਲ ਮੈਂ ਕੱਪੜੇ ਕੁੱਪੜੇ ਬਦਲਾਂ ਭੂਆ।
ਹਾਂ ਬਦਲ ਲੈ।
ਚੰਗਾ।
ਨਾਲੇ ਨਾ ਗੱਲ ਸੁਣ ਮੇਰੀ, ਕਰਜ਼ਾ ਤਾਂ ਪਹਿਲਾਂ ਹੀ ਬਾਲ ਬਾਲ ਬਿੰਨਿਆ ਪਿਆ ਤੁਹਾਡਾ ਆ, ਨਾ ਪਾਇਆ ਕਰ ਐਡੇ ਮਹਿੰਗੇ ਮਹਿੰਗੇ ਬੂਟ ਪਾਈ ਫਿਰਦਾ, ਕਿਧਰੇ ਦੋੜੇ ਵਰਗੀ ਪੈਂਟ ਚਾੜੀ ਆ, ਪਤਾ ਨਹੀਂ ਕਿੰਨੇ ਕ ਪੈਸਿਆਂ ਦੀ ਆਈ ਹੋਊ ਖਾਣੀ।
ਹਾਂ, ਉਹ ਭੂਆ ਕਾਹਨੂੰ, ਇਹ ਤਾਂ ਸਸਤੇ ਜੇ ਨੇ, ਅੱਠ ਨੌ ਸੌ ਰੁਪਏ ਦੇ ਨੇ।
ਹਾਏ ਹਾਏ ਬੇ ਅੱਠ ਨੌ ਸੌ ਦੇ ਆ ਸੂਟ ਮੇਰੇ ਵਾਲਾ ਚਾਰ ਸੌ ਦਾ
ਲੈ ਹਾਲੇ ਤਾਂ ਅੱਠ ਨੌ ਸੌ ਦੱਸਿਆ।
ਵੇ, ਅੱਠ ਨੌ ਸੌ ਦੇ ਕੱਲੇ ਪਾਈ ਫਿਰਦਾ ਹੈ ਵੇ।
ਹਾਂ ਭੂਆ,
ਪਲੇਗ ਦੇ ਜਾਣਿਆ ਆ ਮੁੰਦਰਾਂ ਪਾਈ ਫਿਰਦਾ, ਕਰਜ਼ਾ ਇੰਨਾ ਚੜਿਆ ਪਿਆ ਵੇ, ਲੋਕ ਕੀ ਕਹਿੰਦੇ ਹੋਣਗੇ ਵੀ ਇਹਨਾਂ ਨੇ ਕਰਜ਼ਾ ਇੰਨਾ ਦੇਣਾ, ਆ ਮੁੰਡਾ ਜਾਂ ਮੁੰਦਰਾਂ ਚਮਕਾਉਂਦਾ।
ਜੇ ਇਹਨੂੰ ਐਂ ਕਹਿੰਦਾ ਵੀ ਪੱਚੀ ਸੌ ਦੇ ਨੇ ਤਾਂ ਉਰੀ ਤੁਰਾ ਪੈ ਜਾਂਦਾ ਤੇ ਆਹੋ ਐ। ਚੱਲ ਕੋਈ ਨਾ ਭੂਆ, ਅੱਗੇ ਤੋਂ ਮੈਂ ਤਾਂ ਕੁੜਤਾ ਪਜਾਮਾ ਲਿਆ ਕਰੂੰ ਤਿੰਨ ਸੌ ਵਾਲਾ।
ਦੋ ਸੌ ਵਾਲਾ ਲੈ ਲਿਆ ਕਰ, ਤਿੰਨ ਸੌ ਵਾਲਾ ਪਾਰਟੀ ਜਾਣਾ, ਚਾਹੇ ਤਿੰਨ ਸੌ ਵਾਲਾ ਲੈ ਲੈ ਚਾਹੇ ਪੰਜ ਸੌ ਵਾਲਾ ਲੈ ਲੈ। ਆ ਸੇਲ 'ਚ ਬਥੇਰੇ ਆਉਂਦੇ ਨੇ, ਪਿੰਡਾਂ 'ਚ ਸੇਲਾਂ ਬੋਲਦੀਆਂ ਹੁੰਦੀਆਂ ਨੇ, ਉੱਥੋਂ ਲੈ ਲਿਆ ਕਰੋ, ਡੇਢ ਡੇਢ ਸੌ ਦੇ ਵੀ ਆ ਜਾਂਦੇ ਨੇ।
ਭੂਆ ਡੇਢ ਸੌ ਦੀ ਤਾਂ ਹੁਣ ਨਿੱਕਰ ਆਉਂਦੀ ਐ।
ਤੇ ਤੁਹਾਡੇ ਵਰਗੇ ਪਾਉਂਦੇ ਨੇ ਨਿੱਕਰਾਂ ਡੇਢ ਡੇਢ ਸੌ ਵਾਲੀਆਂ। ਸਾਡੇ ਵੇਲੇ ਤਾਂ ਪਾਟੇ ਪੁਰਾਣੇ ਕੱਪੜਿਆਂ ਦੀਆਂ ਮਾਰ ਕੇ ਲੇੜਾ ਪਾ ਕੇ ਨਾਲਾ ਫੜਾ ਆਉਂਦੀਆਂ ਤੀਆਂ ਵੀ ਆ ਲੈ ਭਾਈ ਨਿੱਕਰ। ਮੰਮਾ ਨੂੰ ਕਹਿ ਕੇ ਜਾਊਂਗੀ ਵੀ ਸਿਉਂ ਕੇ ਦੇ ਦਿਆ ਕਰੋ ਭਾਈ, ਘਰੇ ਹੀ ਬਥੇਰੇ ਤੁਹਾਡੇ ਸੂਟ ਸ਼ਾਟ ਪਏ ਹੁੰਦੇ ਆ ਪਾਟੇ।
ਚੱਲ ਚੰਗਾ ਭੂਆ, ਫਿਰ ਮੈਂ ਬਦਲ ਲਾਂ ਕੱਪੜੇ।
ਆਹੋ, ਮਾੜਾ ਜਿਹਾ ਕਿਰਸ ਕਰ ਲਿਆ ਕਰ ਹੁਣ। ਕਿਤੇ ਮੈਂ ਭਾਂਡਾ ਤਾਂ ਨਾ ਭੰਨਤਾ, ਕਿਤੇ ਇਹਨੂੰ ਚੋਰੀਓਂ ਇਹ ਤੋਂ ਵੀ ਚੋਰੀਓਂ ਹੋਵੇ ਦਵਾਈ, ਕਿਤੇ ਇਹ ਆਪਦੇ ਪਿਓ ਨੂੰ ਦੱਸ ਦੇਵੇ। ਚਲੂੰ ਤਾਂ ਮੈਂ ਤਾਂ ਕਾਲਾ ਮਾਲਾ ਜਿਹਾ ਕਰਤਾ, ਮੈਂ ਕਿਹੜਾ ਕੋਈ ਗੱਲ ਦਾ ਸਿਰਾ ਕਰਿਆ, ਆਪੇ ਬਹੂਆਂ ਨੂੰ ਪੁੱਛ ਲੂਗਾ। ਲੈ ਦੇਖ ਲੈ ਕਹੇ ਜੇ ਪਾਈ ਫਿਰਦਾ ਬੂਟ ਮਹਿੰਗੇ ਮਹਿੰਗੇ, ਇੰਨਾ ਇੰਨਾ ਕਰਜ਼ਾ ਹੋਇਆ ਪਿਆ। ਜੇ ਕਿਤੇ ਬਹੂਆਂ ਮੈਨੂੰ ਪਹਿਲਾਂ ਹੀ ਦੱਸ ਦਿੰਦੀਆਂ, ਆ ਪਿਛਲੇ ਸਾਲ ਵਾਲਾ ਠੇਕਾ ਮੈਂ ਮੱਚ ਜਾਣੀ ਕਾਹ ਤੋਂ ਲੈ ਕੇ ਗਈ ਹੈ। ਮੈਨੂੰ ਤਾਂ ਲੈ ਹੁਣ ਐਂ ਪਛਤਾਵਾ ਰਹੂ ਵੀ ਮੇਰੇ ਭਰਾ ਤੇ ਇੰਨਾ ਕਰਜ਼ਾ ਚੜਿਆ ਹੋਇਆ। ਹਾਏ ਹਾਏ ਮਨਾ, ਮੈਂ ਠੇਕਾ ਲੈ ਜਾਂਦੀ ਰਹੀ ਪਾਪਣ, ਮੈਂ ਭਰਾ ਕਣੀ ਦੇਖਿਆ ਵੀ ਨਹੀਂ ਵੀ ਬਾਲ ਬਾਲ ਤਾਂ ਬਿੰਨੇ ਪਏ ਕਰਜ਼ੇ ਨਾਲ।
ਲੈ ਓਏ ਦੱਸੋ, ਮੇਰੇ ਮੂੰਹ ਕਣੀ ਝਾਕੀ ਜਾਂਦੇ ਦੋਨੇ ਜਣੀਆਂ ਵੀ ਕੀ ਹੋ ਰਿਹਾ ਭੂਆ ਨੂੰ, ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਐ?
ਓਹੋ, ਤੁਹਾਨੂੰ ਭੂਆ ਦੀਆਂ ਗੱਲਾਂ ਤੋਂ ਨਹੀਂ ਪਤਾ ਲੱਗਿਆ?
ਭੂਆ ਦੀਆਂ ਗੱਲਾਂ
ਭੂਆ ਕਦੇ ਪਹਿਲਾਂ ਆਈ ਹੈ, ਕਦੇ ਐਂ ਦੇਖੀ ਹੈ, ਐਂ ਵਰਤਾਵ ਕਰਦੀ ਦੇਖੀ ਹੈ ਭੂਆ ਤੁਸੀਂ?
ਉਹੀ ਤਾਂ ਮੈਂ ਪੁੱਛੀ ਜਾਂਦਾ ਵੀ ਗੱਲ ਕੀ ਹੋ ਗਈ।
ਗੱਲ ਤਾਂ ਇਹ ਹੋ ਗਈ, ਗੱਲ ਤਾਂ ਬਾਹਲੀ ਦੁੱਖ ਦੀ ਹੈ। ਭੂਆ ਦੇ ਦਿਮਾਗ 'ਚ ਫਰਕ ਪੈ ਰਿਹਾ ਹੈ, ਦਵਾਈ ਚੱਲਦੀ ਹੈ ਉਹਦੀ ਦਵਾਈ।
ਸੌਂਗਾ
ਹੋਰ ਸਾਨੂੰ ਤਾਂ ਫੁੱਫੜ ਨੇ ਫੋਨ ਕਰਕੇ ਕਿਹਾ, ਕਹਿੰਦਾ ਉਰੇ ਪਹੁੰਚ ਗਈ ਸੀ? ਕਿ ਹਾਂ ਪਹੁੰਚ ਗਈ।
ਹਾਂ,
ਕਹਿੰਦਾ ਬਈ ਇਹਨੂੰ ਤਾਂ ਠੇਕਾ ਠੁਕਾ ਦਿਓ ਨਾ, ਕਹਿੰਦਾ ਐਤਕੀ ਤੁਸੀਂ ਰੱਖ ਲਓ ਕਹਿੰਦਾ।
ਕਹਿੰਦੀ ਸਾ ਕਹਿੰਦਾ ਸਾਡੇ ਨਾਲ ਲੜ ਕੇ ਗਈ ਹੈ ਘਰੋਂ, ਕਹਿੰਦੀ ਮੈਂ ਤਾਂ ਠੇਕਾ ਲੈ ਕੇ ਅੱਡ ਬੈਠੂੰਗੀ।
ਹੋਰ
ਕਹਿੰਦਾ ਬਈ ਠੇਕਾ ਟੁੱਕਾ ਤੈਨੂੰ ਦਿਓ ਨਾ, ਮੇਰੀ ਗੱਲ ਸੁਣ ਲਓ, ਠੇਕਾ ਆਪਦਾ ਆਪਦੇ ਕੋਲੇ ਰੱਖਿਓ, ਤੇ ਕਹਿੰਦਾ ਇਹਦਾ ਧਿਆਨ ਰੱਖਿਓ ਕਿਤੇ ਐ ਨਹੀਂ ਪਤਾ ਕਿਸੇ ਪਾਸੇ ਨਿਕਲ ਜੇ ਇਹ।
ਫਿਰ ਐਂ ਕਰੋ,
ਹੁਣ ਐ ਨਹੀਂ ਪਤਾ ਜੇ ਆਪਾਂ ਮਨਾ ਕਰੀਏ ਆਪਣੇ ਨਾਲ ਲੜ ਪਏ, ਪਰ ਇਹਨੂੰ ਠੇਕਾ ਨਹੀਂ ਆਪਾਂ ਲੈ ਜਾਣ ਦੇਣਾ, ਆਪਾਂ ਭੂਆ ਬਚਾਉਣੀ ਹੈ ਆਪਣੀ।
ਹੂੰ
ਫਿਰ ਐਂ ਕਰੋ, ਭੂਆ ਨੂੰ ਧਨੌਲੇ ਲੈ ਚੱਲਦੇ ਆ, ਜਿਹੜੇ ਠੇਕੇ ਵਾਲੇ ਪੈਸੇ ਭੂਆ ਨੂੰ ਦਿੰਨੇ ਆ ਉਹ ਉੱਥੇ ਲਾ ਦਾਂਗੇ,
ਦਵਾਈ ਤਾਂ ਜੀ
ਨਾ ਉਹ ਮੰਨ ਉਹ ਮੰਨੂਗੀ ਵੀ ਮੇਰੇ ਦਿਮਾਗ 'ਚ ਫਰਕ ਹੈ? ਇਹੋ ਜਿਹਾ ਬੰਦਾ ਮੰਨਿਆ ਕਰਦਾ ਕਦੇ?
ਦਵਾਈ ਤਾਂ ਜੀ ਉਹਦੀ ਚੱਲੀ ਜਾਂਦੀ ਹੈ।
ਖਾਂਦੀ ਨਹੀਂ।
ਹਾਂ, ਖਾਂਦੀ ਨਹੀਂ।
ਹਾਂ ਤੇ ਪਲੋ ਕੇ ਲੈ ਜਾਂਗੇ।
ਭੁਲਾ ਭੁਲਾ ਕੇ ਲੈ ਜਾਂਗੇ।
ਆਪਦੇ ਘਰ ਵਾਲੇ ਦੇ ਮਗਰ ਨਹੀਂ ਲੱਗੀ, ਪੁੱਤ ਦੇ ਮਗਰ ਨਹੀਂ ਲੱਗੀ, ਆਪਾਂ ਤੀਜੇ ਥਾਂ ਤੇ ਕੀ ਲੱਗੇ?
ਨਾਲੇ ਮੇਰੀ ਗੱਲ ਸੁਣੋ, ਆਪਾਂ ਕਿਉਂ ਲੈ ਕੇ ਜਾਈਏ? ਕੱਲ ਨੂੰ ਕੋਈ ਦਵਾਈ ਇਹੀ ਜਿਹੀ ਰਿਐਕਸ਼ਨ ਕਰ ਜੇ, ਕੁਛ ਹੋਰ ਹੋ ਜੇ, ਆਪਾਂ ਐਵੇਂ ਆਪਦੇ ਸਿਰ ਸਿਆਪਾ ਲਵਾਂਗੇ। ਆਪਦੇ ਘਰ ਦੇ ਦਿਖਾਉਣ ਨਾ ਦਿਖਾਉਣ ਬਈ, ਜਿੰਨੇ ਦਿਨ ਰਹਿੰਦੀ ਆਪਾਂ ਬਸ ਉਹਦਾ ਧਿਆਨ ਰੱਖਾਂਗੇ, ਰੱਖ ਲਾਂਗੇ ਉਰੇ ਨੂੰ।
ਸਾਡੇ ਕੋਲ ਵੀ ਇਹੀ ਕਰੇਗੀ ਆਹਾ, ਤੇਰੇ ਬਾਪੂ ਦਾ ਧਿਆਨ ਰੱਖੋ, ਤੇਰੇ ਬਾਪੂ ਨੂੰ ਕੀ ਹੋ ਗਿਆ?
ਬਾਪੂ ਦੇ ਦਿਮਾਗ 'ਚ ਹਾਂ
ਲੈ ਬਾਪੂ ਨੂੰ ਕੀ ਹੋ ਗਿਆ?
ਹਾਂ
ਅਕੇ ਇੰਨੇ ਇੰਨੇ ਮਹਿੰਗੇ ਸੂਟ ਪਾ ਰੱਖੇ ਨੇ, ਕਰਜ਼ਾ ਚੜ ਰਿਹਾ। ਲੈ ਕਿਹੜਾ ਕਰਜ਼ਾ ਚੜਿਆ ਆਪਣੇ ਤੇ?
ਲੈ ਮੈਨੂੰ ਵੀ ਐਂ ਕਹਿੰਦੀ ਸੀ, ਕਹਿੰਦੀ ਇੰਨੇ ਨੇ ਮਹਿੰਗੇ ਉਹ ਪਾ ਰੱਖੇ ਨੇ, ਕਹਿੰਦੀ ਤੂੰ ਕੱਪੜੇ, ਕਹਿੰਦੀ ਤੁਹਾਡੇ ਤੇ ਇੰਨਾ ਇੰਨਾ ਕਰਜ਼ਾ ਚੜ ਰਿਹਾ, ਕਹਿੰਦੀ ਦੋ ਸੌ ਵਾਲਾ ਕੁੜਤਾ ਪਜਾਮਾ ਨਹੀਂ ਪਾਇਆ
ਹੂੰ
ਬਸ ਸਾਡੇ ਕੋਲੇ ਵੀ ਆਹੀ ਗੱਲਾਂ ਕਰਦੀ ਤੀ।
ਜਾਂਦਾ। ਇਹ ਤਾਂ ਫਿਰ ਯਾਰ ਟੈਨਸ਼ਨ ਵਾਲੀ ਗੱਲ
ਬਸ ਉਹ ਤਾਂ ਜਿਵੇਂ ਕਹਿੰਦੀ ਹੈ ਨਾ, ਹਾਂ ਚ ਹਾਂ ਮਿਲਾਈ ਜਾਓ ਉਹਦੇ।
ਐਂ ਫਿਰ
ਕਹਿੰਦੇ ਹੁੰਦੇ ਨਾ ਜਿਹਦੇ ਸਿਰ ਤੇ ਦਿਮਾਗ 'ਚ ਟੈਨਸ਼ਨ ਹੋਵੇ, ਬਾਹਲਾ ਬੋਲਣ ਦਾ ਫਾਇਦਾ ਨਹੀਂ ਹੁੰਦਾ।
ਮੇਰੀ ਗੱਲ ਸੁਣੋ, ਇੱਕ ਗੱਲ ਹੋਰ ਸੁਣ ਲਓ, ਬਾਪੂ ਕੋਲ ਆਹ ਗੱਲ ਨਹੀਂ ਜਾਣੀ ਚਾਹੀਦੀ ਵੀ ਭੂਆ ਦੇ ਦਿਮਾਗ 'ਚ ਫਰਕ ਹੈ।
ਹਾਂ
ਬਾਪੂ ਤਾਂ ਫੁੱਫੜ ਨੂੰ ਬੁਲਾ ਕੇ ਉਰੇ ਹੁਣ ਕਟਵਾ ਦੂਗਾ ਭੂਆ ਨੂੰ।
ਹਾਂ, ਨਾਲੇ ਆਪਣੇ ਉਰੇ ਜਲੂਸ ਨਿਕਲੂਗਾ, ਨਾਲੇ ਲੋਕ ਕਹਿਣਗੇ ਵੀ ਪਤਾ ਨਹੀਂ ਕੁੜੀ ਨੂੰ ਸਾਂਭ ਨਹੀਂ ਸਕਦੇ, ਤਾਂ ਕਰਕੇ ਜਲੂਸ ਕਢਵਾਤਾ।
ਹੋਰ
ਬਾਪੂ ਕੋਲੇ ਤਾਂ ਗੱਲ ਜਾਈ ਲੈ,
ਕਿਉਂ?
ਭੂਆ ਨੇ ਆਉਣ ਸਾਰੇ ਕਹਿ ਦੇਣਾ ਇਹਨੂੰ ਵੀ ਬਾਈ ਤੇਰੇ ਦਿਮਾਗ 'ਚ।
ਭੂਆ ਤਾਂ ਮਿਲੀ ਪਹਿਲਾਂ ਬਾਪੂ ਨੂੰ ਮਿਲੀ, ਕੁਛ ਨਹੀਂ ਹੋਇਆ ਇਹ ਜਦੋਂ ਇੱਕੋ ਜਿਹੇ ਤਾਂ ਹੈਗੇ ਨੇ।
ਹੂੰ, ਬਾਪੂ ਨੂੰ ਤਾਂ ਮਿਲ ਲਈ ਉਹ। ਉਹਦੇ ਕੋਲੇ ਕਾਹਨੂੰ ਕਹਿੰਦੀ ਐ, ਉਹਨੂੰ ਪਤਾ ਹੈ ਵੀ ਜੇ ਮੈਂ ਆਪਦੇ ਭਾਈ ਨੂੰ ਕਹੂੰਗੀ, ਮੇਰੇ ਭਾਈ ਤਾਂ ਮੈਨੂੰ ਟੁੱਟ ਕੇ ਪੈ ਜੂ ਅੱਗੋਂ। ਆਪਣੇ ਕੋਲੇ ਗੱਲ ਕਰ ਲੈਂਦੀ, ਆਪਾਂ ਕੁਝ ਬੋਲਦੇ ਨਹੀਂ।
ਨਹੀਂ ਮੇਰੇ ਕੋਲ ਤਾਂ ਇੱਕ ਸਕੀਮ ਹੈ। ਨਹੀਂ ਜੇ ਆਪਾਂ ਦੇਖ ਹੁਣ ਭੂਆ ਦੇ ਦਿਮਾਗ ਵਾਲੀ ਗੱਲ ਹੈ ਜਿਹੜੀ, ਜੇ ਆਪਾਂ ਬਾਪੂ ਨੂੰ ਆਇਆ ਕਹਤਾ ਵੀ ਭੂਆ ਦੇ ਦਿਮਾਗ 'ਚ ਫਰਕ ਹੈ, ਬਾਪੂ ਨੇ ਕਦੇ ਨਹੀਂ ਮੰਨਣਾ। ਪਰ ਆਪਾਂ ਇੱਕ ਕੰਮ ਕਰ ਸਕਦੇ ਆ, ਭੂਆ ਨੂੰ ਜ਼ਰੂਰ ਕਹਿ ਸਕਦੇ ਆ ਵੀ ਸਾਡੇ ਤਾਂ ਬਾਪੂ ਨੂੰ ਵੀ ਐ ਕਰਕੇ ਬਿਮਾਰੀ ਹੋ ਰਹੀ ਹੈ।
ਹੂੰ
ਹਾਂ, ਵੀ ਭੂਆ ਬਾਪੂ ਕੋਲੇ ਗੱਲ ਨਾ ਕਰੀ।
ਬਾਪੂ ਨੂੰ ਉਹ ਬਣਾ ਦਿਓ, ਹਾਂ ਬਿਮਾਰ ਬਣਾ ਦਿਓ ਜੇ ਵਧੀਆ ਰਹਿਣਾ ਤੁਸੀਂ ਨੇ।
ਜੇ ਕਦੇ ਬਾਪੂ ਨੂੰ ਪੁੱਛ ਲਿਆ ਫੇਰ?
ਲੈ ਫੇਰ ਇਹ 'ਚ ਵੀ ਕਿੱਡੀ ਕੁ ਵੱਡੀ ਗੱਲ ਹੈ, ਫੇਰ ਆਪਾਂ ਬਾਪੂ ਨੂੰ ਕਹਿ ਦਾਂਗੇ ਵੀ ਭੂਆ ਦੀ ਤਾਂ ਦਿਮਾਗ ਦੀ ਦਵਾਈ ਚੱਲਦੀ ਹੈ ਤਾਂ ਐ ਬੋਲਦੀ ਹੈ।
ਹਾਂ ਯਾਰ ਹਨਾ, ਆਹ ਗੱਲ ਤੁਹਾਡੀ ਠੀਕ ਹੈ।
ਮੇਰੀ ਗੱਲ ਸੁਣੋ, ਕੁਛ ਮਰਜ਼ੀ ਹੋ ਜੇ, ਆਪਾਂ ਆਪਣੀ ਭੂਆ ਬਚਾਉਣੀ, ਆਪਾਂ ਭੂਆ ਨਹੀਂ ਮਰਨ ਦੇਣੀ।
ਹਾਂ, ਭੂਆ ਨਹੀਂ ਮਰਨ ਦੇਣੀ। ਇੱਕ ਗੱਲ ਦੀ ਮੈਨੂੰ ਖੁਸ਼ੀ ਵਾਲੀ ਹੈ ਵੀ ਸੱਚੀ ਯਾਰ ਤੁਹਾਡੇ ਵਰਗੀਆਂ ਸਾਡੇ ਘਰੇ ਨੇ, ਸਹੁੰ ਲੱਗੇ ਮੈਨੂੰ ਤਾਂ ਕਿਸੇ ਗੱਲ ਦੀ ਟੈਨਸ਼ਨ ਨਹੀਂ।
ਇੱਕ ਗੱਲ ਹੋਰ ਦੱਸਦੀ ਹਾਂ ਤੈਨੂੰ ਮੈਂ, ਹੁਣ ਤਾਂ ਹੁਣ ਤਾਂ ਗੱਲ ਚੱਲੀ ਜਾਂਦੀ ਹੈ, ਜੇ ਭੂਆ ਨੇ ਬਾਪੂ ਨੂੰ ਠੇਕਾ ਫੜਾਤਾ, ਕਿਵੇਂ ਨਾ ਕਿਵੇਂ ਬਾਪੂ ਦੇ ਹੱਥਾਂ 'ਚ ਠੇਕਾ ਨਹੀਂ ਆਉਣਾ ਚਾਹੀਦਾ,
ਹਾਂ
ਹਾਂ
ਕਿਉਂਕਿ ਮੈਨੂੰ ਬਾਪੂ ਦਾ ਪਤਾ ਹੈ, ਬਾਪੂ ਫੜਾਊਗਾ ਭੂਆ ਨੂੰ ਦੁਬਾਰੇ ਵੀ ਤਾਂ ਲੈਂਦੇ ਨਹੀਂ ਹਰ ਵਾਰ ਦੀ ਤਰ੍ਹਾਂ। ਪਹਿਲਾਂ ਤਾਂ ਚੱਲ ਭੂਆ ਮਤਲਬ ਠੀਕ ਹੁੰਦੀ ਤੀ, ਹੁਣ ਤਾਂ ਭੂਆ ਐ ਹੋ ਰਹੀ ਹੈ ਕੀ ਪਤਾ ਕਿਹਨੂੰ ਦਊਗੀ ਜਾ ਕੇ।
ਨਾ
ਹਾਂ, ਦਿੰਦੀ ਤਾਂ ਕਿਸੇ ਨੂੰ ਹੈ ਨਹੀਂ ਉਹ ਤਾਂ ਫੁ-
ਉਹ ਫਿਰ ਬਾਪੂ ਮੈਨੂੰ ਕਹੂਗਾ ਵੀ ਠੇਕਾ ਲਿਆ ਕੇ ਦੇ ਤੇਰੀ ਭੂਆ ਦਾ, ਮੈਂ ਬਾਪੂ ਨੂੰ ਕੀ ਜਵਾਬ ਦੇਊਂਗਾ?
ਆਪਾਂ ਬਾਪੂ ਨੂੰ ਐਂ ਕਹਾਂਗੇ ਵੀ ਐ ਕਰਕੇ ਭੂਆ ਦਾ ਦਿਮਾਗ ਐ ਹੋ ਰਿਹਾ, ਆਪਾਂ ਫੜਾਂਗੇ ਠੇਕਾ।
ਹੂੰ
ਹੋਰ ਕੀ, ਤਾਂ ਆਪੇ ਕਹੀ ਜਾਂਦੀ ਹੈ, ਹੁਣ ਕਹਿੰਦੀ ਮੈਂ ਠੇਕਾ ਲੈਂਦੀ। ਦੇਖ ਲੈ ਜਿਹੜੀ ਠਿਆਨੀ ਨਹੀਂ ਛੱਡ ਕੇ ਜਾਂਦੀ ਤੀ ਕਦੇ।
ਕਿਸੇ ਮੇਰੀ ਹਾਂ, ਉਹ ਕਿਵੇਂ ਕਹੀ ਜਾਂਦੀ ਹੈ ਅੱਜ ਵੀ ਮੈਂ ਤਾਂ ਠੇਕਾ ਨਹੀਂ ਲੈਂਦੀ।
ਬੜਾ ਯਾਰ ਹਾਂ, ਚੱਲ ਕੋਈ ਨਾ, ਬਸ ਕੁੱਲ ਮਿਲਾ ਕੇ ਆਪਾਂ ਭੂਆ ਨੂੰ ਨਹੀਂ ਕੁਛ ਹੋਣ ਦੇਣਾ। ਤੁਸੀਂ ਕੰਮ ਖਿੱਚ ਕੇ ਰੱਖਿਓ, ਜੇ ਕਈ ਵਾਰੀ ਕੋਈ ਕਿਸੇ ਚੀਜ਼ ਦੀ ਜਾਂ ਕੋਈ ਲੋੜ ਹੋਵੇ ਮੈਨੂੰ ਦੱਸ ਦਿਓ ਚੰਗਾ।
ਕੰਮ ਤਾਂ ਖਿੱਚਿਆ ਹੋਇਆ, ਪਰ ਜਦੋਂ ਦਾ ਫੁੱਫੜ ਦਾ ਫੋਨ ਆਇਆ ਨਾ, ਸਾਡੇ ਤਾਂ ਸਹੁੰ ਲੱਗੇ, ਸਾਡੇ ਤਾਂ ਹੋਸ਼ ਉੱਡੇ ਪਏ ਨੇ, ਜਿਵੇਂ ਟੈਨਸ਼ਨ ਹੋ ਰਹੀ ਹੈ ਭੂਆ ਦੀ।
ਚੱਲ ਕੋਈ ਨਾ ਫਿਰ ਪ੍ਰੀਤ, ਜੇ ਆਪਾਂ ਨਹੀਂ ਖੜਾਂਗੇ ਨਾਲ ਹੋਰ ਕੌਣ ਖੜੂਗਾ?
ਚੱਲ ਭੂਆ ਫੁੱਫੜ ਨੂੰ ਹੋਰੀ ਵੀ ਭੂਆ ਨੂੰ ਘੋਲ ਕੇ ਗੋਲੀਆਂ ਦਿੰਦੇ ਨੇ ਦਾਲ ਚਾਹੀ, ਆਪਾਂ ਦੇ ਦੇ ਕਰਾਂਗੇ।
ਹੋਰ ਕੱਲੀ ਕੱਲੀ ਸੁੱਖ ਨਾਲ ਭੂਆ ਗਈ। ਹੂੰ
ਹਾਂ ਬਸ ਤੁਸੀਂ ਦਵਾਈ ਨਾ ਨਾਗਾ ਨਾ ਪਾਇਓ ਦਵਾਈ 'ਚ ਚੰਗਾ।
ਕੋਈ ਨਾ।
ਹਾਂ, ਟੈਨਸ਼ਨ ਨਾ ਲਓ।
ਹਾਂ ਚੱਲ ਚੰਗਾ, ਮੈਂ ਕੱਪੜੇ ਬਦਲ ਲਾਂ।
ਸਕੀਮ ਤਾਂ ਲਾਤੀ, ਦੋ ਨਿਸ਼ਾਨੇ।
ਇੱਕ ਤੀਰ ਨਾਲ ਦੋ ਨਿਸ਼ਾਨੇ।
ਸਕੀਮ ਤਾਂ ਲਾਤੀ, ਜੇ ਕੰਮ ਕਰੂਗੀ ਫੇਰ ਇਹ ਹੈ।
ਤੂੰ ਦੇਖਦੀ ਤਾਂ ਜਾਈ, ਇਹ ਦਿਮਾਗ ਨਾ ਰੱਬ ਨੇ ਉਹੀ ਨਹੀਂ ਲਾਏ ਹੈਗੇ, ਅੱਧੇ ਪਿੰਡ ਦੀਆਂ ਬੁੜੀਆਂ ਤੇਰਤੀਆਂ ਮੈਂ ਤਾਂ। ਹੂੰ।
ਉਹ ਤਾਂ ਮੈਨੂੰ ਪਤਾ ਤੇਰਾ। ਐ ਖਾਣੇ ਦੀ ਹੈ, ਭੂਆ ਕਿੱਥੋਂ ਆ ਗਈ? ਦੋ ਰੋਟੀਆਂ ਦੱਸ ਹੁਣ ਵੱਧ ਪਕਾਉਣੀਆਂ ਪੈਣਗੀਆਂ, ਮਸਾ ਤਾਂ ਪਕਾਉਂਦੀ ਸੀ ਪਹਿਲਾਂ ਮੈਂ।
ਭੂਆ ਨੀ ਭੂਆ,
ਇਹ ਕਿੱਥੇ ਆਉਂਦੀ ਹੈ ਮੂੰਹ ਚੱਕੀ? ਆ ਜਾ ਆ ਜਾ।
ਨੀ ਮੈਂ ਤਾਂ ਭੂਆ ਨੂੰ ਮਿਲਣ ਆਈ ਸੀ।
ਆਹੋ ਆ ਗਈ ਵੱਡੀ ਭੂਆ ਦੀ ਹੇਜਲੀ। ਅਸੀਂ ਬੈਠੇ ਅੱਗੇ, ਅਸੀਂ ਤਾਂ ਤੈਨੂੰ ਦਿਖਦੀਆਂ ਨਹੀਂ। ਭੂਆ ਨੂੰ ਆਈ ਨੂੰ ਹਜੇ ਇੱਕ ਦਿਨ ਹੋਇਆ, ਭੂਆ ਤੈਨੂੰ ਦਿਖਣ ਵੀ ਲੱਗ ਗਈ।
ਨਹੀਂ ਤੁਸੀਂ ਤਾਂ ਸੁੱਤੀਆਂ ਪਈਆਂ ਸੀ, ਭੂਆ ਆਈ ਸੀ, ਫਿਰ ਉਹ ਸਾਡੇ ਕਣੀ ਆ ਗਈ ਸੀ।
ਪਾ ਦੇ ਪਾ ਦੇ, ਗੁਰਦੁਆਰੇ 'ਚ ਬੋਲਿਆ ਉਹ ਤਾਂ ਪਹਿਲੀ ਸਾਨੂੰ ਇੰਨਾ ਕੁਛ ਸੁਣਾ ਕੇ ਗਈ ਹੈਗੀ।
ਨਾ ਕੀ ਸੁਣਾਤਾ ਨੀ?
ਆਹੋ, ਕਹਿੰਦੀ ਸੁੱਤੀਆਂ ਪਈਆਂ ਤੀ, ਉਹਨੇ ਮੈਨੂੰ ਚਾਹ ਪਈ ਐ, ਪਾਣੀ ਪਿਆ ਐ। ਨਾ ਮੇਰੀ ਗੱਲ ਸੁਣ, ਹਰੇਕ ਵਾਰੀ ਭੂਆ ਸਾਡੇ ਕੋਲੇ ਆਉਂਦੀ ਐ, ਤੂੰ ਤਾਂ ਚਾਹ ਪਿਆਈ ਹੋਣੀ ਐ, ਤਾਂ ਉਹਨੂੰ ਹਮੇਸ਼ਾ ਦੁੱਧ 'ਚ ਪੱਤੀ ਪਾ ਕੇ ਪਿਆਉਂਦੇ ਆ। ਆ ਇੱਕ ਵਾਰੀ ਕੀ ਤੇਰੇ ਕਣੀ ਬਾਗੀ ਵੀਹ ਗੱਲਾਂ ਸੁਣਾ ਕੇ ਗਈ ਐ ਸਾਨੂੰ।
ਨਹੀਂ, ਭੂਆ ਤਾਂ ਬੈਠੀ ਏ ਨਹੀਂ, ਤੁਹਾਡੀਆਂ ਗੱਲਾਂ ਕਰੀ ਗਈ, ਕਹਿੰਦੀ ਸੁੱਤੀਆਂ ਪਈਆਂ ਨੇ, ਉੱਠੀਆਂ ਹੀ ਨਹੀਂ।
ਆਹੋ, ਗੱਲਾਂ ਤਾਂ ਕੀ ਚੁਗਲੀਆਂ ਕਰੀਆਂ ਹੋਣਗੀਆਂ।
ਚੁਗਲੀਆਂ ਚਾਗਲੀਆਂ ਭੈਣੇ ਕੋਈ ਨਹੀਂ ਕਰੀਆਂ, ਦੇਖਾ ਉਹ ਤਾਂ ਉਹ ਕਹਿੰਦੀ ਸੀ ਵਿਚਾਰੀ ਸੁੱਤੀਆਂ ਪਈਆਂ ਨੇ ਵਿਚਾਰੀਆਂ, ਗਰਮੀ ਵਾਲੀਆਂ, ਮਾਂ ਚੱਲ ਸੌਂ ਜਾਣ ਦੇ।
ਆਹੋ, ਊਂ ਤਾਂ ਕਾਹਨੂੰ ਕਹਿੰਦੀ ਤੀ, ਚੁਗਲੀਆਂ ਤਾਂ ਰੱਜ ਕੇ ਕਰੀਆਂ ਹੋਣੀਆਂ। ਤੂੰ ਜਾਣਦੀ ਆਂ ਤੈਨੂੰ ਮੈਂ। ਵੱਡੀ ਨੂੰ ਬੁਲਾਵਾਂ ਨਾਲੇ, ਮੇਰੇ ਤੋਂ ਤਾਂ ਇਕੱਲੀ ਤੋਂ ਹੈਂਡਲ ਨਹੀਂ ਹੋਣੀ ਇਹ, ਉਹਦਾ ਦਿਮਾਗ ਜ਼ਿਆਦਾ ਕੰਮ ਕਰਦਾ। ਅਹ Lovepreet ਭੈਣੇ।
ਨੀ Lovepreet ਨੂੰ ਥੋੜੀ ਮਿਲਣ ਆਈ ਆ ਮੈਂ, ਭੂਆ ਨੂੰ ਮਿਲਣ ਆਈ ਆ, ਉਹਨੂੰ ਬੁਲਾ ਦੇ।
ਬੁਲਾਉਣੀ ਆ, ਬੁਲਾਉਣੀ ਆ ਜਾ, ਆਈ ਮਾੜਾ ਜਾ, ਬੁਲਾਉਣੀ ਆ ਭੂਆ ਨੂੰ ਵੀ ਮਿਲਾ ਦੂੰਗੀ ਫਿਰ। ਪਾਲੀ ਜਿੰਨੀਆਂ ਭੂਆ ਨੂੰ ਜੱਫੀਆਂ ਪਾਉਣੀਆਂ ਨੇ ਤੂੰ।
ਨਹੀਂ, ਜੱਫੀਆਂ ਤਾਂ ਕਾਹਨੂੰ ਪਾਉਣੀਆਂ ਨੇ, ਬਸ ਮਾਂ ਚੱਲ ਦੋ ਗੱਲਾਂ ਕਰ ਲੈਂਦੇ।
ਅੱਛਾ, ਜੱਸੀ ਆ ਰਹੀ ਐ। ਕਿਵੇਂ ਐ?
ਭੂਆ ਨੂੰ ਮਿਲਣ ਆਈ ਹੈ, ਭੂਆ ਨੂੰ।
ਮੈਂ ਵੀ ਕਿਹਾ ਅੱਜ ਸਾਡਾ ਕਿਵੇਂ ਘਰ ਦਿਖ ਗਿਆ ਜੱਸੀ ਨੂੰ। ਉਹ ਉੱਥੇ ਨਹੀਂ ਆਈ ਕੁੜੇ।
ਨਹੀਂ, ਊਂ ਕਿਹੜਾ ਤੁਹਾਡੇ ਆਉਂਦੀ ਨਹੀਂ ਦੱਸ, ਰੋਜ਼ ਤਾਂ ਗੇੜਾ ਮਾਰਦੀ ਆ। ਚੱਲ ਮਾਂ ਜਾਇਆ ਮੈਂ ਬਿੰਦਾ ਭੂਆ ਕੋਲੇ।
ਨੀ ਭੂਆ ਉਰੀ ਐ ਦਸ ਪੰਦਰਾਂ ਦਿਨ, ਉਹ ਕਿਹੜਾ ਹਿਲਦੀ ਐ ਜਕੇਰਾਂ ਆ ਗਈ।
ਅੱਛਾ,
ਤੈਨੂੰ ਪਤਾ ਤਾਂ ਹੈਗਾ ਨਹੀਂ ਭੂਆ ਦਾ, ਤੂੰ ਵੀ ਤਾਂ ਜਾਣਦੀ ਐ, ਮੈਨੂੰ ਪਤਾ ਐ ਤੂੰ ਦਿਲ 'ਚ ਰੱਖਦੀ ਐ, ਤੂੰ ਨਹੀਂ ਦੱਸਦੀ।
ਚੱਲ ਕੋਈ ਨਾ।
ਨਹੀਂ ਸਾਡੇ ਵਰਗੀਆਂ ਬੋਲ ਪੜਾਕੂ ਨੇ ਸਾਰੀ ਪੜਾਸ ਕੱਢ ਦਿੰਦੀਆਂ ਨੇ, ਕੁਛ ਨਹੀਂ ਦੇਖਦੀਆਂ, ਪਰ ਤੂੰ ਥੋੜੀ ਜਿਹੀ ਮੀਣੀ ਐ।
ਨੀ ਚੱਲ ਕੋਈ ਨਾ, ਇਹਨੂੰ ਵਿਚਾਰੀ ਨੂੰ ਭੂਆ ਦਾ ਬਾਹਲਾ ਹੇਜ ਆਉਂਦਾ ਹੋਣਾ।
ਨਹੀਂ, ਹੇਜ ਤਾਂ ਕਾਹਨੂੰ, ਵਿਚਾਰੀ ਸਾਲ ਬਾਅਦ ਆਉਂਦੀ ਹੈਗੀ, ਕਿਹੜਾ ਰੋਜ਼ ਆਉਂਦੀ ਹੈਗੀ। ਮਾਂ ਚੱਲ ਦੋ ਘੜੀ ਗੱਲਾਂ ਕਰਿਆ ਮੈਂ ਜਾ ਕੇ।
ਤੂੰ ਮੇਰੀ ਗੱਲ ਸੁਣ, ਕਿੱਡੀ ਉਮਰ ਹੋ ਰਹੀ ਹੈ ਭੂਆ ਦੀ, ਪੰਜਾਹ ਦੇ ਨੇੜੇ ਲੱਗਣ ਵਾਲੀ ਐ। ਇੰਨੇ ਸਾਲ ਹੋ ਗਏ ਠੇਕਾ ਲਿਜਾਂਦੀ ਨੂੰ, ਇਹਨੂੰ ਆਪ ਨੂੰ ਤਾਂ ਮਾੜੀ ਮੋਟੀ ਸ਼ਰਮ ਆਉਂਦੀ ਨਹੀਂ ਵੀ ਮੈਂ ਠੇਕਾ ਲੈ ਕੇ ਜਾਂਦੀ ਆ। ਠੀਕ ਹੈ, ਆਪਾਂ ਅੱਗੇ ਆਪਣੀ ਸਾਰੀ ਜ਼ਿੰਦਗੀ ਪਈ ਆ, ਅੱਗੇ ਆਪਣੇ ਜਵਾਕਾਂ ਦੀ ਜ਼ਿੰਦਗੀ ਬਣਾਵਾਂਗੇ, ਆਪਣੇ ਕੋਲ ਤਾਂ ਰੁਪਈਆ ਵੀ ਨਹੀਂ ਖੜਦਾ।
ਹੌਲੀ ਬੋਲ।
ਜੱਸੀ, ਅਸੀਂ ਤਾਂ ਸਕੀਮ ਬਣਾਈ ਹੈ ਬਾਈ, ਜੇ ਤਾਂ ਤੂੰ ਵਿੱਚ ਇਨਵੋਲਵ ਹੋਣਾ ਸਕੀਮ ਦੇ ਤਾਂ ਤਾਂ ਤੀਜਾ ਹਿੱਸਾ ਤੈਨੂੰ ਮਿਲ ਜਾ ਕਰੂਗਾ।
ਫਿਰ ਤਾਂ ਤੀਜਾ ਹਿੱਸਾ ਮਿਲ ਜੂ।
ਨੀ ਸਕੀਮ ਤਾਂ ਦੱਸ ਦੇ ਕੀ ਬਣਾਈ ਹੈ ਭੈਣੇ।
ਸਕੀਮ ਤਾਂ ਅਸੀਂ ਨੇ ਇਹੀ ਬਣਾਈ ਹੈ, ਅਸੀਂ ਭੂਆ ਨੂੰ ਐ ਕਿਹਾ ਵੀ ਆਪਣੇ ਬਾਪੂ ਦੇ, ਜਾਣੀ ਕਿ ਆਪਣੇ ਸਹੁਰੇ ਦੇ ਦਿਮਾਗ ਤੇ ਲੋਡ ਪੈ ਰਿਹਾ, ਉਹਦੀ ਦਿਮਾਗ ਦੀ ਦਵਾਈ ਚੱਲਦੀ ਹੈ, ਉਹਨੂੰ ਅਸੀਂ ਚੋਰੀਓਂ ਅਹ, ਦਾਲ ਚ ਘੋਲ ਕੇ ਗੋਲੀਆਂ ਦਿੰਨੇ ਆ। ਉਹਨੂੰ ਆਹ ਗੱਲ ਕਹੀ ਹੋਈ ਹੈ ਅਸੀਂ ਨੇ।
ਅੱਛਾ।
ਇੰਨੇ ਚ ਭੂਆ ਦਾ ਤਾਂ ਹਿੱਲ ਗਿਆ ਦਿਮਾਗ, ਕਹਿੰਦੀ ਹਾਏ, ਤੇ ਕਹਿੰਦੀ ਮੈਂ ਤਾਂ ਠੇਕਾ ਲੈ ਕੇ ਨਹੀਂ ਜਾਂਦੀ। ਹੁਣ ਭੂਆ ਠੇਕਾ ਲੈ ਕੇ ਨਹੀਂ ਜਾਂਦੀ, ਆਪਾਂ ਨੂੰ ਦੇ ਕੇ ਜਾਊਗੀ। ਜੇ ਤੇਰੇ ਕੋਲ ਭੂਆ ਨੇ ਗੱਲ ਕਰੀ ਤਾਂ ਹੀ ਕਹਿਣਾ ਵੀ ਐਂ ਕਰਕੇ ਹੋਰ ਬਾਪੂ ਦੀ ਤਾਂ ਦਵਾਈ ਚੱਲਦੀ ਹੈ ਵਿਚਾਰੇ ਦੀ। ਕਦੇ ਮੈਂ ਤਾਂ ਭੂਆ ਤੈਨੂੰ ਪਹਿਲਾਂ ਊਂ ਹੀ ਨਹੀਂ ਦੱਸਿਆ ਕਦੇ, ਉਹਦੇ ਲਵੇ ਕਦੇ ਕੋਈ ਇਹੋ ਜਿਹੀ ਗੱਲ ਨਾ ਕਰੀ। ਤੇ ਅਸੀਂ ਤਾਂ ਐਂ ਵੀ ਕਿਹਾ ਵੀ ਸਾਡੇ ਤਾਂ ਸਿਰ ਤੇ ਵੀ ਅੱਠ ਨੌ ਲੱਖ ਕਰਜ਼ੇ ਦਾ ਚੜਿਆ ਹੋਇਆ ਹੈ।
ਹੂੰ, ਫੇਰ ਕਿਤੇ ਜਾ ਕੇ ਮੰਨੀ ਐ, ਕਿਤੇ ਤੂੰ ਕਿਤੇ ਹੋਰ ਇੱਧਰ ਉੱਧਰ ਦੀ ਗੱਲ ਕਰਦੇ, ਉਹ ਕਹੇ ਵੀ ਉਹ ਤਾਂ ਮੈਨੂੰ ਝੂਠ ਮਾਰਦੀਆਂ ਨੇ।
ਹੂੰ ਆਹੋ।
ਜੇ ਤਾਂ ਮੇਰੀ ਗੱਲ ਸੁਣ, ਤੈਨੂੰ ਪਤਾ ਤੇਰੇ ਹਰ ਘਰ ਦੇ ਹਾਲਾਤ ਕਹੇ ਜਾਣੇ, ਜੇ ਤਾਂ ਤੀਜਾ ਹਿੱਸਾ ਲੈਣਾ ਫਿਰ ਤਾਂ ਸਾਡੇ ਨਾਲ ਬਈ ਵਿੱਚ ਉਹ ਹੋ ਜਾ,
ਨਹੀਂ, ਇੱਕ ਲੱਖ ਬਾਹਠ ਹਜ਼ਾਰ ਪਤਾ ਨਹੀਂ ਇੰਨੇ ਆਉਂਦਾ ਠੇਕਾ ਦੋ ਕਿੱਲਿਆਂ ਦਾ, ਤਾਂ ਨਹੀਂ ਹਿੱਸੇ ਕਰ ਲਾਂਗੇ।
ਨੀ ਗੱਲ ਤਾਂ ਮੇਰੀ ਸੁਣੋ, ਚੱਲ ਮੈਂ ਹੋ ਤਾਂ ਜਾਊਂਗੀ ਤੁਹਾਡੇ ਨਾਲ, ਜੇ ਤੁਸੀਂ ਮਗਰੋਂ ਮੁੱਕਰ ਗਏ ਭੈਣੇ ਫੇਰ?
ਨਜ਼ਾਰੇ ਲਵਾਂਗੇ।
ਲੈ ਲਿਖਤ ਲਿਖਿਆ ਕੋਈ ਤੈਨੂੰ ਅਸੀਂ ਵੀ ਬੇਜ਼ਬਾਨੀਆਂ ਲੱਗਦੀਆਂ ਵੀ ਕਿੱਦੇ ਮੁੱਕਰੀਆਂ, ਜਿੱਥੇ ਕਹਿੰਦੇ ਆ ਉੱਥੇ ਤੇਰੇ ਨਾਲ ਖੜਦੇ ਆ ਕਣਾ ਦੱਸ।
ਨਹੀਂ ਉਹ ਤਾਂ ਲਿਖਤ ਲਿਖਿਆ ਹੋ ਜੂ ਲੈ। ਹੂੰ ਆਹੋ,
ਉਹ ਪਰਸੋਂ ਤੇਰੀ ਸੀਤੋ ਨਾਲ ਲੜਾਈ ਪੈ ਗਈ ਤੀ, ਬਰਾਬਰ ਲੜੀਆਂ ਸੀ ਨਾ।
ਨਹੀਂ ਐ ਤਾਂ ਮੈਨੂੰ ਤੁਹਾਡੇ ਤੇ ਯਕੀਨ ਹੈ ਭੈਣੇ, ਜੁੰਡੇ ਵੀ ਤੁਸੀਂ ਨੇ ਬਰਾਬਰ ਹੀ ਪੱਟੇ ਸੀ। ਚੱਲ ਪਰ ਐਂ ਕਰਿਓ, ਥੋੜੇ ਜਿਹੇ ਪੈਸੇ ਮੈਨੂੰ ਪਹਿਲਾਂ ਦੇ ਦਿਓ।
ਥੋੜੇ ਜਿਹੇ ਕਿੰਨੇ ਕੁ ਕੁੜੇ?
ਉਹੀ ਕਹਿੰਦੀ ਹੁਣੀ ਚਾਰ ਪੰਜ ਸੌ ਰੁਪਿਆ।
ਨਹੀਂ, ਚਾਰ ਪੰਜ ਸੌ ਦਾ ਕੀ ਆਉਂਦਾ ਭੈਣੇ, ਆ ਪੰਜ ਦਸ ਹਜ਼ਾਰ ਤਾਂ ਮੈਨੂੰ ਦਿਓ।
ਹਾਂ ਦੇ ਦਾਂਗੇ ਕੋਈ ਨਾ, ਚਾਰ ਪੰਜ ਹਜ਼ਾਰ ਦੀ ਕਿਹੜੀ ਗੱਲ ਹੈਗੀ।
ਚਾਰ ਪੰਜ ਹਜ਼ਾਰ ਤਾਂ ਦੇ ਦਾਂਗੇ, ਮੂੰਹ ਨੂੰ ਜਿੰਦਾ ਲਾ ਕੇ ਚਾਬੀ ਲੁਕੋ ਦੀ।
ਹਾਂ
ਫਿਰ ਤਾਂ ਮੈਂ ਲੁਕੋ ਦੂੰਗੀ, ਜੇ ਮੇਰੇ ਨਾਲ ਕੁਝ ਗੜਬੜ ਕਰ ਗਈ ਨਾ ਫਿਰ ਦੱਸੂ।
ਹਾਂ
ਲੈ ਭਾਈ, ਇਹ ਤਾਂ ਪਹਿਲੀ ਮੁੱਕਰੀ ਜਾਂਦੀ ਆ, ਆਪਾਂ ਨਹੀਂ, ਆਪਾਂ ਰਹਿਣੇ ਦੇ, ਆਪਾਂ ਇਹ ਕਰਦੇ ਆਪਾਂ ਦੋਵਾਂ ਦਾ ਰੱਖ ਲੈਨੇ ਆਪਣਾ।
ਹਾਂ, ਨਾਲੇ ਆਪਾਂ ਕਿਹੜਾ ਕਿਸੇ ਨੂੰ ਪਤਾ ਲੱਗੂਗਾ ਅੜੀਏ ਸਕੀਮ ਦਾ।
ਹਾਂ
ਚੱਲ ਚੱਲ ਕੋਈ ਨਾ ਭੈਣੇ, ਤੁਸੀਂ ਤੇ ਜਿਵੇਂ ਮਰਜ਼ੀ ਕਰ ਲਓ, ਪਰ ਪੰਜ ਦਸ ਹਜ਼ਾਰ ਪਹਿਲਾਂ ਮੈਨੂੰ ਦੇ ਦਿਓ।
ਯਕੀਨ ਹੀ ਨਹੀਂ, ਯਕੀਨ ਤੈਨੂੰ।
ਨਹੀਂ ਯਕੀਨ ਤਾਂ ਬਥੇਰਾ ਤੁਹਾਡੇ ਤੇ ਭੈਣੇ, ਸੁੱਖ ਨਾਲ ਆ।
ਦੇਖ ਜੱਸੀ ਮੇਰੀ ਗੱਲ ਸੁਣ, ਤੂੰ ਹੈਗੀ ਆ ਛੋਟੀ, ਤੂੰ ਤਾਂ ਹੁਣ ਆਈ ਐ, ਠੀਕ ਹੈ ਨਾ? ਅਸੀਂ ਤਾਂ ਦੋਹੇ ਇਕੱਠੀਆਂ ਆਈਆਂ ਤੇ ਉਰੇ ਬਈਆਂ ਤੇ।
ਹਾਂ ਸਾਨੂੰ ਤਾਂ ਪਤਾ ਹੈ ਭੂਆ ਕਹੀ ਜੀ ਐ, ਤੈਨੂੰ ਤਾਂ ਘੱਟ ਪਤਾ।
ਹਾਂ, ਨਾਲੇ ਮੇਰੀ ਗੱਲ ਸੁਣ ਲੈ ਹੋਰ, ਜੇ ਲੈ ਕੇ ਬਾਗੀ ਠੇਕਾ ਸਾਰੀ ਉਮਰ ਦਾ ਖੇਖਣ ਹੋ ਜੂ ਆਪਾਂ ਨੂੰ, ਤਾਂ ਮੁੜ ਕੇ ਨੇ ਪੁੱਛਣੀ ਨਹੀਂ ਆਪਣੀ ਜਾਤ।
ਹਾਂ
ਚੱਲ ਕੋਈ ਨਾ ਭੈਣੇ, ਜਿਵੇਂ ਤੁਸੀਂ ਕਰੋਗੀਆਂ ਉਵੇਂ ਉਹ ਕਰੂੰਗੀ ਤੁਹਾਡੇ ਨਾਲ।
ਠੇਕੇ ਦੀ ਤਾਂ ਜਿਹੜੀ ਗੱਲ ਰਹੀ ਰਹੀ, ਜ਼ਮੀਨ ਜਿਹੜੀ ਦੋ ਕਿੱਲੇ ਐ ਉਹ ਵੀ ਜਾਊਗੀ ਆਪਣੀ, ਕਿੱਧਰ ਝਾਕੀ ਇੰਨੀ ਐ,
ਵੀ ਦੇਖਦੀ ਤੀ ਮੈਂ ਬਾਪੂ ਨਾ ਆਜੇ ਮਗਰੋਂ।
ਕਿਧਰੇ ਨਹੀਂ ਆਉਂਦਾ। ਹੁਣ ਤੂੰ ਦੱਸ ਭਾਈ, ਤੂੰ ਕੀ ਕਹਿੰਨੀ ਐ, ਪੱਕਾ ਤੇਰਾ ਜਮਾ?
ਹਾਂ ਹਾਂ ਭੈਣੇ, ਮੇਰੀ ਡੀਲ ਡਨ ਹੈ ਜਮਾ।
ਠੀਕ ਐ ਫਿਰ, ਜਵਾਨ ਤੋਂ ਨਾ ਮੁੱਕਰ ਜੀ, ਜਵਾਨ ਤੋਂ ਮੁੱਕਰਿਆ ਬੰਦਾ ਨਾ ਮੈਨੂੰ ਜਮਾ ਪਸੰਦ ਨਹੀਂ, ਲਿਸਟ 'ਚ ਨਾਮ ਕੱਟ ਦੂੰ ਤੇਰਾ। ਨਹੀਂ
ਨਹੀਂ ਮੁੱਕਰਦੀ, ਚੰਗਾ ਹੁਣ ਮੈਂ ਜਾਨੀ ਆ, ਕੰਮ ਪਏ ਨੇ।
ਚੰਗਾ, ਉਹੀ ਨਾ ਕਿਸੇ ਕੋਲੇ ਗੱਲ ਚੋਦੀ, ਨਾਲੇ ਮੂੰਹ ਨੂੰ ਜਿੰਦਾ ਲਾ ਕੇ ਰੱਖੀ, ਦਸ ਹਜ਼ਾਰ ਰੁਪਏ ਦੇਵਾਂਗੇ ਪਹਿਲਾਂ।
ਨਹੀਂ ਚਾਹੁੰਦੀ। ਠੀਕ ਹੈ, ਚੰਗਾ, ਠੀਕ ਹੈ ਠੀਕ ਹੈ।
ਠੇਕਾ ਆ ਜਾਣ ਤੇ ਤਾਂ ਦੇਵਾਂਗੇ।
ਕਿੱਡੀ ਭੁੱਖੀ ਐ ਦੇਖ ਲੈ।
ਹੂੰ ਨਹੀਂ ਕੋਈ ਨਾ, ਐਨਾ ਸ਼ੁਕਰ ਪੰਜ ਸੱਤ ਹਜ਼ਾਰ ਚ ਮੰਨ ਤਾਂ ਗਈ, ਆਪਾਂ ਦਸ ਦਸ ਥੋੜੀ ਦਿੰਨੇ ਆ, ਪੰਜ ਹੀ ਦੇਵਾਂਗੇ।
ਮੈਂ ਤਾਂ ਕਹਿੰਦੀ ਆ ਪੰਜ ਪੰਜ ਸੌ ਹਜ਼ਾਰ ਰੁਪਏ ਦੇ ਕੇ ਸਰ ਦਾਂਗੇ, ਅੱਧੂ ਅੱਧੋ ਥੋੜੀ ਦੇਣਾ ਇਹਨੂੰ। ਇਹ ਕੀ ਲੱਗੀ ਆਪਣੀ ਅੱਧ ਦੀ?
ਨਹੀਂ ਨਹੀਂ ਅੱਧ ਕੌਣ ਦਿੰਦਾ ਇਹਨੂੰ, ਤੀਜੇ ਹਿੱਸਾ ਤਾਂ ਦੇਣੀ ਪਊਗਾ ਹੁਣ ਬੋਲੀਏ।
ਕਿਉਂ ਦੇਣਾ ਪਊਗਾ? ਮੇਰੀ ਗੱਲ ਸੁਣ, ਸਕੀਮ ਆਪਾਂ ਤਿਆਰ ਕਰਕੇ ਰਹਿ ਗਏ ਤੇ ਉਹ ਬੁੜੇ ਨੂੰ ਆਪਾਂ ਸਾਂਭਦੇ ਆ, ਭੂਆ ਆਪਣੇ ਕੋਲੇ ਆਉਂਦੀ ਐ, ਭੂਆ ਨੂੰ ਚੀਜ਼ਾਂ ਆਪਾਂ ਦਿੰਨੇ ਆ ਤੇ ਦਸ ਹਜ਼ਾਰ ਰੁਪਏ ਨੂੰ ਫਰੀ ਦਾ ਦੇ ਦਈਏ।
ਭੂਆ ਕਿੱਧਰ ਮਰਜ਼ੀ ਹੋਵੇ ਤਾਂ ਦੁਨੀਆ ਦਾ ਰੀਤ ਰਿਵਾਜ ਹੀ ਸਮਝ ਲੈ।
ਜਦੋਂ ਆਪਾਂ ਨੂੰ ਠੇਕਾ ਹੀ ਮਿਲ ਗਿਆ ਮੁੱਕਰ ਜਾਂਗੇ, ਆਪਣੀ ਕਿਹੜੇ ਮਾਸੀ ਦੀ ਕੁੜੀ ਲੱਗਦੀ ਐ ਗਾਹਾਂ ਦੀ ਇਹ।
ਨਾ ਭਾਈ ਮੈਂ ਤਾਂ ਕੋਈ ਨਹੀਂ ਮੁੱਕਰਦੀ, ਤੂੰ ਮੁੱਕਰਨਾ ਹੈ ਮੁੱਕਰ ਜੀ, ਨਹੀਂ ਫਿਰ ਮੈਨੂੰ ਸਕੀਮ ਚੋਂ ਬਾਹਰ ਕੱਢ ਦੇ।
ਚੱਲ ਤੂੰ ਤੂੰ ਐਂ ਕਰ, ਤੂੰ ਆਪਦੇ ਵਾਲੇ ਚੋਂ ਦੇ ਦੀ ਦਸ ਹਜ਼ਾਰ,
ਕਿਉਂ ਤੂੰ ਬਾਹਲੀ ਉਹ ਲੱਗਦੀ ਐ ਸੋਹਣੀ ਵੱਡੀ ਉਹ।
ਮੈਂ ਤਾਂ ਕੋਈ ਦਿੰਦੀ ਨਹੀਂ।
ਨਾ ਬਾਈ ਆਹ ਕੰਮ ਨਹੀਂ ਚੱਲਦਾ ਹੈਗਾ, ਪੈਸੇ ਤਾਂ ਦੇਣੀ ਪੈਣਗੇ, ਨਹੀਂ ਦੇਖ ਲੈ ਮੈਂ ਹੁਣ ਮੋੜ ਕੇ ਜਵਾਬ ਦੇ ਦਿੰਨੀ ਆ ਅਗਲੀ ਨੂੰ।
ਹੂੰ ਅਗਲੀ ਤਾਂ ਫਿਰ ਭਾਈ ਤੀਜਾ ਹਿੱਸਾ ਲਊਗੀ।
ਚੱਲ ਫਿਰ ਮੈਂ ਕਰਦੀ ਆ, ਮੈਂ ਭੂਆ ਨੂੰ ਜਾ ਕੇ ਦੱਸ ਹੀ ਦਿੰਨੀ ਆ ਫਿਰ ਵੀ ਇਹ ਗੱਲ ਐਵੇਂ ਐ।
ਨਹੀਂ ਕਿਉਂ ਤੱਤੀ ਹੁੰਨੀ ਆ, ਗੱਲ ਤਾਂ ਸੁਣ ਲੈ ਮੇਰੀ। ਇੱਕ ਤਾਂ ਸੌਂ ਲੱਗੇ ਗੁੱਸਾ ਬਾਹਲੀ ਛੇਤੀ ਕਰਦੀ ਆ ਤੋੜੀਏ, ਤੇਰੇ ਨਾਲ ਮੈਂ ਹੀ ਖੜੂੰਗੀ, ਕੋਈ ਨਹੀਂ ਖੜਦਾ। ਮੈਂ ਤਾਂ ਤੈਨੂੰ ਊਂ ਸਕੀਮ ਦੱਸੀ ਤੀ, ਬਾਕੀ ਚੱਲ ਜੇ ਤੈਨੂੰ ਬੁਰੀ ਲੱਗੀ ਤਾਂ ਰਹਿਣ ਦੇ, ਬਾਕੀ ਮੈਂ ਸੁਣਦੀ ਤਾਂ ਤੇਰੀ ਹੀ ਹੁੰਨੀ ਆ। ਮੈਂ ਕਿੱਦੇ ਤੇਰੀ
ਸਕੀਮ ਤਾਂ ਮੈਂ ਹੀ ਬਣਾਈ ਐ ਨਾ ਭੂਆ ਵਾਲੀ।
ਨਹੀਂ ਫਿਰ ਮੈਂ ਕਿਹੜਾ ਤੇਰੀ ਗੱਲ ਤੋਂ ਭੱਜਣ ਲੱਗੀ ਆ, ਮੈਂ ਤਾਂ ਤੈਨੂੰ ਊਂ ਗੱਲ ਜੀ ਕਰਕੇ ਦੇਖਦੀ ਤੀ ਮਾੜੀ ਜੀ।
ਭੱਜਣ ਲੱਗੀ ਆ ਬਾਈ, ਜਵਾਨ ਦੇ ਪੱਕੇ ਬੰਦੇ ਆ, ਠੀਕ ਹੈ ਨਾ ਆਪਾਂ ਤਾਂ।
ਜਵਾਨ ਦੀ ਤਾਂ ਮੈਂ ਵੀ ਪੂਰੀ ਪੱਕੀ ਆ ਫਿਰ ਐ।
ਫਿਰ ਤੂੰ ਐਂ ਦੱਸ ਵੀ ਤੀਜਾ ਹੀ ਸਦਣਾ ਇਸੀ ਨੂੰ ਆ ਬਣੀ ਨਾ ਗੱਲ।
ਹਾਂ ਦੇ ਦਾਂਗੇ। ਹਾਂ
ਲਸਣ ਛਿੱਲ ਕੇ ਦਾਲ ਧਰ ਦੇ।
ਜੰਮੀ ਪੈਰ ਛੱਡ ਗਈ ਇਹ ਹੁਣ। ਲੈ, ਬਰਾਬਰ ਦਾ ਹਿੱਸਾ ਤਾਂ ਆਪ ਹੀ ਲਊਗੀ, ਮੈਂ ਕਿਉਂ ਦਾਲ ਕਰਾਂ? ਮੈਂ ਤਾਂ ਲਸਣ ਛਿੱਲ ਕੇ ਧਰ ਦਿੰਨੀ ਆ ਬਈ, ਆਪਾਂ ਨੂੰ ਥੋੜੀ ਠੇਕਾ ਲਿਆਗਾ ਰੋਜ਼। ਨਾਲੇ ਰੋਟੀਆਂ ਥੱਪੋ ਇਹਨਾਂ ਦੀਆਂ, ਨਾਲੇ ਸਬਜ਼ੀਆਂ ਬਣਾਓ। ਉਧਰੋਂ ਇੱਕ ਹੋਰ ਲੱਗ ਗਈ ਪਾਪ ਉਰੇ ਆ ਕੇ, ਥੱਪੀ ਜਾਓ ਲੰਗਰ।